ਜਿਹੜੇ ਸਟ੍ਰਾਬੇਰੀ ਤੁਸੀਂ ਹੁਣ ਅੱਜ ਕਿੰਨੇ ਕਿੱਲਿਆਂ ਦੇ ਵਿੱਚ ਕਰਦੇ ਹੋ ਖੇਤੀ?
ਮੈਂ ਇੱਕ ਏਕੜ ਤੋਂ ਹੀ ਸ਼ੁਰੂ ਕੀਤੀ ਸੀ ਤੇ ਅੱਜ ਮੈਂ ਅੱਠ ਏਕੜ ਦੇ ਵਿੱਚ ਸਟ੍ਰਾਬੇਰੀ ਦਾ ਕਰ ਰਿਹਾ।
ਜੀ। ਹੁਣ ਆਪਾਂ ਅਗਲੀ ਗੱਲ ਕਰੀਏ ਸਟ੍ਰਾਬੇਰੀ ਦੇ ਉੱਪਰ, ਹੈ ਨਾ। ਸਟ੍ਰਾਬੇਰੀ ਦੀ ਫਸਲ ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਮਿੱਟੀ ਮੰਗਦੀ ਹੈ, ਕਿਸ ਤਰ੍ਹਾਂ ਕਿੰਨਾ ਉਹ ਤੇ ਖਰਚਾ ਹੁੰਦਾ ਤੇ ਕਿੰਨਾ ਉਹ ਸਾਰੀਆਂ ਚੀਜ਼ਾਂ ਬਾਰੇ ਥੋੜ੍ਹਾ ਜਾਣਕਾਰੀ ਦਿਓ। ਕਿ ਲਗਭਗ ਇਸ ਵਕਤ ਵੀ ਆਪਾਂ ਕਹੀਏ ਦੋ ਦਰਜਨ ਦੇ ਕਰੀਬ ਤੁਹਾਡੇ ਨਾਲ ਜਿਹੜੇ ਹੈਗੇ ਆ, ਹੈ ਨਾ, ਆਪਾਂ ਗੱਲ ਕਰੀਏ ਵਰਕਰ ਕੰਮ ਕਰ ਰਹੇ ਆ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ ਲਗਾਤਾਰ, ਜਿਵੇਂ ਕਣਕ ਝੋਨੇ ਦੀ ਖੇਤੀ ਹੈ, ਉਹਦੇ ਨਾਲ ਤਾਂ ਜਿਹੜੇ ਪੇਂਡੂ ਵਰਕਰ ਨੂੰ ਤਾਂ ਰੁਜ਼ਗਾਰ ਹੀ ਖਤਮ ਹੋ ਗਿਆ ਸੀਗਾ।
ਵਰਕਰ।
ਮੰਨ ਲਓ ਵੀ ਜੇ ਆਪਾਂ ਇਹਨੂੰ ਤੋੜ ਵੀ ਲੱਗੇ ਤਾਂ ਫਾਰ ਐਗਜ਼ਾਮਪਲ ਕੋਈ ਵੀ ਚੀਜ਼ ਹੈ ਨਾ, ਤਾਂ ਇਹਦਾ ਉੱਪਰਲੀ ਝਿੱਲੀ ਤਾਂ ਇੰਨੀ ਜਿਹੜੀ ਮੁਲਾਇਮ ਆ ਵੀ ਇਹਨੂੰ ਸਟੋਰ ਤਾਂ ਕਿਤੇ ਨਹੀਂ ਜਾ ਸਕਦਾ। ਫਿਰ ਇਹਦਾ ਮੰਨ ਲਓ ਜਿਹੜੀ ਆਪਾਂ ਕਹੀਏ ਸਟੋਰਿੰਗ ਕਿਸ ਤਰ੍ਹਾਂ ਕਰਦੇ ਹੋ ਸਾਰੀ ਚੀਜ਼ ਨੂੰ?
ਹਾਂ, ਇਹ ਤੁਹਾਡਾ ਇਹ ਬਹੁਤ ਵਧੀਆ ਨਿਕਲ ਕੇ ਸਾਹਮਣੇ ਆਈ ਹੈ ਗੱਲ ਵੀ ਇਹਨੂੰ ਜਿਹੜੀ ਇਹ ਤਾਂ ਸਭ ਤੋਂ ਵੱਡੀ ਜਿਹੜੀ ਸਾਨੂੰ ਹੁੰਦਾ ਨਾ, ਇਹਦੀ ਇਹੀ ਦਿੱਕਤ ਹੁੰਦੀ ਹੈ। ਜਿਹੜਾ ਵੀ ਫਰੂਟ ਸਾਡੇ ਖੇਤ ਦੇ ਵਿੱਚ ਤਿਆਰ ਹੋ ਗਿਆ, ਉਹਨੂੰ ਸਾਨੂੰ ਤੁੜਾਈ ਕਰਕੇ ਪ੍ਰੋਪਰ ਸਾਨੂੰ ਮੰਡੀਆਂ 'ਚ ਭੇਜਣਾ ਪੈਂਦਾ।
ਜੀ।
ਹਾਂ,
ਫਿਰ ਜੇ ਮੰਨ ਲਓ ਸਹੀ ਫਸਲ ਹੋ ਜਾਂਦੀ ਹੈ, ਸਹੀ ਰੇਟ ਮਿਲ ਜਾਂਦਾ, ਤਾਂ ਕਿੰਨੇ ਰੁਪਏ ਆਮਦਨ ਹੋ ਜਾਂਦੀ?
ਤੇ ਆਮਦਨ ਇੱਕ ਵੈਸੇ ਖਰਚਾ ਜਿਹੜਾ ਹੁੰਦਾ, ਖਰਚਾ ਕਰਕੇ ਜੇ ਤੁਸੀਂ ਸੱਚੀ ਮਿਹਨਤ ਮਿਹਨਤ ਕਰਦੇ ਆ ਤਾਂ ਤੁਹਾਨੂੰ ਆਮਦਨ ਜ਼ਰੂਰ, ਵਾਹਿਗੁਰੂ ਜ਼ਰੂਰ ਉਹਦੀ ਉਹਦਾ ਫਲ ਮਿਲੇਗਾ।
ਖੇਤੀ ਧੰਦਾ ਵਾਧੇ ਦਾ ਤੇ ਘਾਟੇ ਦਾ ਜੇ ਸਹੀ ਸਹੀ ਅੱਜ ਅੱਜ ਦੀ ਘੜੀ ਕੀ ਹੈ?
ਨਹੀਂ, ਖੇਤੀ ਕਦੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਤਮ ਖੇਤੀ ਕਿਹਾ, ਮਾਤਾ ਪਿਤਾ ਪੁਰਖੀ ਕਿੱਤਾ ਹੈ, ਉਹਦੇ ਵਿੱਚ ਅਸੀਂ ਫੇਲ ਕਿਵੇਂ ਹੋ ਜਾਂਗੇ?
ਬਿਲਕੁਲ ਬਿਲਕੁਲ।
ਨਹੀਂ ਹੋ ਸਕਦੇ।
ਮੰਨ ਲਓ ਜਿਸ ਤਰ੍ਹਾਂ ਹੁਣ ਆਪਾਂ ਥਾਲੀ ਵਰਗੇ ਖੇਤ ਬਣਾ ਲਏ ਹਨ, ਪਹਿਲਾਂ ਆਪਣੇ ਸੀਗੇ ਉੱਚੇ ਨੀਵੇਂ ਟਿੱਬੇ ਹਨ, ਕੀ ਲੱਗਦਾ ਵੀ ਹੁਣ ਜਿਹੜਾ ਹੈਗਾ ਆਹ ਖੇਤ ਚੰਗੇ ਸੀ ਤੇ ਉਹ ਖੇਤ ਚੰਗੇ?
ਹਾਂ ਹਾਂ, ਉੱਚੇ ਬਿਲਕੁਲ। ਨਹੀਂ ਬਾਈ, ਇਹ ਇਹ ਆਪਾਂ ਬਹੁਤ ਵੱਡੀ ਗਲਤੀ ਕਰ ਚੁੱਕੇ ਹਾਂ, ਹਨਾ।
ਜੀ
ਹਾਂ, ਇਹਦੇ 'ਚ ਜਿਹੜਾ ਸੀਗਾ ਨਾ, ਇਹ ਇਹ ਸਰਕਾਰਾਂ ਨੂੰ ਉਹੀ ਮੈਂ ਅੱਗੇ ਵੀ ਕਈ ਵਾਰੀ ਬੋਲਦਾ, ਆਪਾਂ ਨੂੰ ਸਰਕਾਰਾਂ ਨੇ ਇਹ ਯੂਜ ਵੀ ਕੀਤਾ, ਹਨਾ।
ਜੀ
ਜਿਵੇਂ ਆਪਣੇ ਇੰਡੀਆ ਗੌਰਮੈਂਟ ਨੂੰ ਆਪਣੀ ਝੋਨੇ ਕਣਕ ਦੀ ਉਦੋਂ ਜ਼ਰੂਰਤ ਸੀਗੀ, ਹਨਾ, ਅਨਾਜ ਦੀ ਜ਼ਰੂਰਤ ਸੀ ਇੰਡੀਆ, ਉਦੋਂ ਉਹਨਾਂ ਨੇ ਆਪਾਂ ਨੂੰ ਇਹਨੂੰ ਜ਼ਿਆਦਾ ਪੈਦਾਵਾਰ ਵਧਾਉਣ ਵਾਸਤੇ ਕੋਈ ਜ਼ਹਿਰ ਆਪਾਂ ਆਪਦੇ ਘਰਾਂ 'ਚ ਤਾਂ ਪੈਦਾ ਨਹੀਂ ਨਾ ਕੀਤਾ।
ਜੀ ਜੀ ਬਿਲਕੁਲ।
ਜੇ ਸਰਕਾਰਾਂ ਨੇ ਦਿੱਤਾ ਤਾਂ ਆਪਾਂ ਫੇਰ ਹੀ ਪਾਇਆ ਨਾ।
ਹੁਣ ਜਿਵੇਂ ਮੰਨ ਲਓ ਤੁਸੀਂ ਸਟ੍ਰਾਬੇਰੀ ਕਿੰਨੇ ਵਾਰੀ ਹੁੰਦੀ ਹੈ ਸਾਲ 'ਚ ਬਾਈ, ਮੰਨ ਲਓ ਇਹ ਵੀ ਥੋੜ੍ਹਾ ਜਿਹਾ ਦੱਸ ਦਿਓ ਵੀ ਜਿਵੇਂ ਆਹ ਖੇਤ ਹੈ, ਕਿੰਨੇ ਮਹੀਨੇ ਦੀ ਫਸਲ ਹੈ, ਕਿੰਨੇ ਮਹੀਨੇ ਤੁਹਾਨੂੰ ਪੈਸਾ ਜਿਹੜਾ ਹੈਗਾ ਲਗਾਤਾਰ ਦਿੰਦੀ ਹੈ, ਇਹ ਸਾਰੇ ਬਾਰੇ ਥੋੜ੍ਹੀ ਚੀਜ਼।
ਇਹ ਸਟ੍ਰਾਬੇਰੀ ਗੋਪੀ ਇਹ ਸਾਲ 'ਚ ਇੱਕ ਵਾਰੀ ਦੀ ਫਸਲ ਹੁੰਦੀ ਹੈ, ਕਰੀਬ ਇਹ ਸੱਤ ਕੁ ਮਹੀਨਿਆਂ ਦੀ ਕ੍ਰੌਪ ਹੈ।
ਜੀ
ਸਤੰਬਰ ਦੇ ਵਿੱਚ ਇਹਦੀ ਪਲਾਂਟੇਸ਼ਨ ਕੀਤੀ ਜਾਂਦੀ ਹੈ ਤੇ ਦਸੰਬਰ ਦੇ ਵਿੱਚ ਇਹਦੀ ਪ੍ਰੋਡਕਸ਼ਨ ਸ਼ੁਰੂ ਹੋ ਜਾਂਦੀ ਹੈ, ਤੜਾਈ ਸ਼ੁਰੂ ਹੋ ਜਾਂਦੀ ਹੈ।
ਜੀ।
ਦਸੰਬਰ ਤੋਂ ਲੈ ਕੇ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਇਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੌਣੀ ਦੇ ਵਿੱਚ। ਪਿੰਡ ਕੌਣੀ ਦੇ ਵਿੱਚ ਮੇਰੇ ਨਾਲ ਜਿਹੜੇ ਆਪਾਂ ਕਿ ਉੱਘੇ ਕਿਸਾਨ ਨੇ, ਉੱਘੇ ਕਿਸਾਨ ਤਾਂ ਕਿਹਾ ਕਿਉਂਕਿ ਇਹਨਾਂ ਦੀਆਂ ਇੰਟਰਵਿਊਆਂ ਤੁਸੀਂ ਪਹਿਲਾਂ ਵੀ ਦੇਖੀਆਂ ਹੋਣਗੀਆਂ। ਮੇਰੇ ਨਾਲ ਜਸਕਰਨ ਹੈ। ਜਸਕਰਨ, ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ।
ਸੋ ਜਸਕਰਨ ਜਿਹੜਾ ਹੈਗਾ ਜਿਹੜਾ ਖੇਤੀ ਕਰਦੇ ਆ, ਉਹ ਵੀ ਉਸ ਤਰੀਕੇ ਨਾਲ ਕਰਦੇ ਆ ਜਿਸ ਤਰ੍ਹਾਂ ਕਾਰਪੋਰੇਟ ਕਰਨਾ ਚਾਹੁੰਦਾ। ਜਸਕਰਨ ਲਗਭਗ ਜਿਹੜਾ ਅੱਠ ਕਿੱਲਿਆਂ ਦੇ ਵਿੱਚ ਸਟ੍ਰਾਬੇਰੀ ਲਾਉਂਦਾ, ਉਹ ਤੋਂ ਬਿਨਾਂ ਹੋਰ ਵੀ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਉਹ ਲਾਉਂਦੇ ਨੇ, ਇਹਨਾਂ ਬਾਰੇ ਗੱਲਬਾਤ ਕਰਾਂਗੇ। ਜਸਕਰਨ, ਪਹਿਲਾਂ ਤਾਂ ਤੁਹਾਨੂੰ ਖੇਤੀ ਦੇ ਵਿੱਚ ਕਿੰਨਾ ਤਜਰਬਾ ਹੋ ਗਿਆ ਬਾਈ?
ਇਹ ਗੁਰਪ੍ਰੀਤ ਭਾਈ, ਇਸ ਮੈਂ ਜਿਹੜਾ ਬਦਲਾਅ ਵੱਲ ਵਧਿਆ ਸੀਗਾ, ਇਹਨੂੰ ਅੱਜ ਮੈਨੂੰ ਪੰਦਰਾਂ ਸਾਲ ਹੋ ਚੁੱਕੇ ਆ ਨਾ, ਪੂਰੇ ਪੰਦਰਾਂ ਸਾਲ।
ਜੀ, ਪੰਦਰਾਂ
ਇਹ ਉਹ ਜਿਹੜਾ ਮੈਂ ਬਦਲਾਅ ਸ਼ੁਰੂ ਕੀਤਾ ਸੀਗਾ ਤੇ ਅੱਜ ਉਹ ਪੰਦਰਾਂ ਸਾਲਾਂ ਦਾ ਜਿਹੜਾ ਹੈ, ਅੱਜ ਉਹ ਮੈਂ ਉਹ ਰਿਜ਼ਲਟ ਤੁਹਾਡੇ ਸਾਹਮਣੇ ਆ, ਹਨਾ, ਤੇ ਮੈਨੂੰ ਲੱਗਦਾ ਮੈਂ ਕਾਫੀ ਕਾਮਯਾਬ ਹੋ ਰਿਹਾ।
ਜੀ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ। ਜਿਸ ਕਾਰਨ ਜਿਹੜੇ ਸਟ੍ਰਾਬੇਰੀ ਤੁਸੀਂ ਹੁਣ ਅੱਜ ਕਿੰਨੇ ਕਿੱਲਿਆਂ ਦੇ ਵਿੱਚ ਕਰਦੇ ਹੋ ਖੇਤੀ?
ਸਟ੍ਰਾਬੇਰੀ ਮੈਂ ਇੱਕ ਏਕੜ ਤੋਂ ਹੀ ਸ਼ੁਰੂ ਕੀਤੀ ਸੀ ਤੇ ਅੱਜ ਮੈਂ ਅੱਠ ਏਕੜ ਦੇ ਵਿੱਚ ਸਟ੍ਰਾਬੇਰੀ ਦਾ ਕਰ ਰਿਹਾ।
ਜੀ
ਤੇ ਸਟ੍ਰਾਬੇਰੀ ਦੇ ਨਾਲ ਨਾਲ ਜਿਵੇਂ ਖਰਬੂਜਾ ਹੈ, ਤਰਬੂਜ ਹੈ, ਤੇ ਹੋਰ ਮੈਂ ਨਰਸਰੀ ਦਾ ਸ਼ੁਰੂ ਕਰ ਦਿੱਤਾ ਸੀਗਾ ਵੀ ਜਿਹੜੇ ਮੇਰੇ ਕਿਸਾਨ ਭਰਾ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਅਸੀਂ ਚੰਗੀਆਂ ਨਰਸਰੀ ਦੇ ਸਕੀਏ ਸਬਜ਼ੀਆਂ ਦੀ, ਪਿਆਜ਼ ਦੀ, ਹੈ ਨਾ, ਇਹ ਅਸੀਂ ਸ਼ੁਰੂ ਕਰ ਦਿੱਤਾ ਸੀਗਾ।
ਜੀ ਜੀ ਜੀ।
ਤੇ ਪੰਜ ਚਾਰ ਚਾਰ ਪਿਛਲੇ ਚਾਰ ਪੰਜ ਸਾਲ ਤੋਂ ਨਰਸਰੀ ਦਾ ਵੀ ਨਾਲ ਸ਼ੁਰੂ ਕਰ ਲਿਆ। ਤੇ ਦੂਜਾ ਅਸੀਂ ਵੈਜੀਟੇਬਲ ਦਾ ਜਿਵੇਂ ਕਿ ਉਹ ਵੀ ਅਸੀਂ ਨਾਲ ਨਾਲ ਔਰਗੈਨਿਕ ਵੈਜੀਟੇਬਲ ਪੈਦਾ ਕਰਕੇ ਅਸੀਂ ਆਪਣੇ ਆਪਣੀ ਸੜਕ ਦੇ ਉੱਤੇ ਜਿਹੜੀ ਸ਼ੋਪ ਹੈ ਇੱਥੇ ਹੀ ਸੇਲ ਕਰ ਦਿੰਦੇ ਹਾਂ, ਤੇ ਉਹ ਵੀ ਨਾਲ ਸ਼ੁਰੂ ਕੀਤਾ।
ਇੱਕ ਸਭ ਤੋਂ ਵੱਡੀ ਗੱਲ ਆ, ਚਲੋ ਕਿੰਨਾ ਪੈਸੇ ਦਾ ਹੁੰਦਾ ਉਹਦੇ ਬਾਰੇ ਬਾਅਦ ਚ ਗੱਲਾਂ ਕਰਾਂਗੇ। ਜੇ ਮੈਂ ਦਿਖਾਵਾਂ ਇੱਧਰਲੇ ਪਾਸੇ ਥੋੜ੍ਹਾ ਜਿਹਾ ਦਿਖਾ ਦੇ ਬਾਈ ਬਰਾੜ ਸਾਹਿਬ ਕਿ ਲਗਭਗ ਇਸ ਵਕਤ ਵੀ ਆਪਾਂ ਕਹੀਏ ਦੋ ਦਰਜਨ ਦੇ ਕਰੀਬ ਤੁਹਾਡੇ ਨਾਲ ਜਿਹੜੇ ਹੈਗੇ ਆ, ਹਨਾ, ਆਪਾਂ ਗੱਲ ਕਰੀਏ ਵਰਕਰ ਕੰਮ ਕਰ ਰਹੇ ਆ।
ਵਰਕਰ, ਹਾਂ ਬਿਲਕੁਲ
ਕਿਉਂਕਿ ਜਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ ਲਗਾਤਾਰ, ਜਿਵੇਂ ਕਣਕ ਝੋਨੇ ਦੀ ਖੇਤੀ ਹੈ, ਉਹਦੇ ਨਾਲ ਤਾਂ ਜਿਹੜਾ ਪੇਂਡੂ ਵਰਕਰ ਨੂੰ ਤਾਂ ਰੁਜ਼ਗਾਰ ਹੀ ਖਤਮ ਹੋ ਗਿਆ ਸੀਗਾ, ਠੀਕ ਹੈ।
ਬਿਲ
ਤੁਸੀਂ ਕਿੰਨਾ ਟਾਈਮ ਆਪਦੇ ਖੇਤਾਂ ਦੇ ਵਿੱਚ ਜਿਹੜਾ ਹੈਗਾ ਮਿਹਨਤਕਸ਼ ਲੋਕਾਂ ਨੂੰ ਰੁਜ਼ਗਾਰ ਦਿੰਦੇ ਹੋ ਤੇ ਕਿੰਨਿਆਂ ਨੂੰ ਦਿੰਦੇ ਹੋ?
ਇਹ ਬਈ ਤਕਰੀਬਨ ਸਾਡਾ ਤਾਂ ਸਾਲ ਭਰ ਹੀ ਚੱਲਦਾ ਰਹਿੰਦਾ ਨਾ ਇਹ ਗੁਰਪ੍ਰੀਤ ਵੀ।
ਜੀ
ਜੇ ਮੇਨ ਵੀ ਮੈਂ ਸੀਜ਼ਨ ਮੰਨ ਕੇ ਚੱਲਾਂ ਤਾਂ ਸਾਡਾ ਸਤੰਬਰ ਮਹੀਨੇ ਤੋਂ ਸੀਜ਼ਨ ਸ਼ੁਰੂ ਹੋ ਜਾਂਦਾ ਹੈ ਨਾ, ਤੇ ਮਈ ਤੱਕ ਇਹ ਚੱਲਦਾ ਹੈ।
ਜੀ, ਠੀਕ ਹੈ।
ਤੇ ਚਲ ਦੋ ਕੁ ਮਹੀਨੇ ਦੀ ਸਾਡੀ ਰੈਸਟ, ਦੋ ਢਾਈ ਮਹੀਨਿਆਂ ਦੀ ਸਾਡੀ ਰੈਸਟ ਆਉਂਦੀ ਹੈ, ਤੇ ਤਕਰੀਬਨ ਅਸੀਂ ਦਸ ਮਹੀਨੇ ਪੂਰਾ ਸਾਡੇ ਖੇਤ ਦੇ ਵਿੱਚ ਕੰਮ ਚੱਲਦਾ ਰਹਿੰਦਾ। ਤੇ ਇਹ ਸਾਰੇ ਇਹ ਮੁੱਢ ਤੋਂ ਹੀ ਲੈ ਕੇ ਜੁੜੇ ਆ ਤੇ ਬੜਾ ਵਧੀਆ ਅੱਛੇ ਤਰੀਕੇ ਨਾਲ ਸਾਰੇ ਅਸੀਂ ਰਲ ਮਿਲ ਕੇ ਕੰਮ ਕਰ ਰਹੇ ਹਾਂ।
ਮੈਂ ਜਿਸ ਕਾਰਨ ਉਹੀ ਗੱਲ ਪੁੱਛਣਾ ਚਾਹੁੰਦਾ ਵੀ ਇੱਕ ਕਿੱਲੇ ਦੇ ਵਿੱਚ ਮੰਨ ਲਓ ਅੱਠ ਏਕੜ ਤੁਹਾਡੇ ਕੋਲ ਹਨਾ ਜਿੰਨਾ ਵੀ ਕੰਮ ਆ, ਹੁਣ ਤੁਸੀਂ ਘੱਟੋ ਘੱਟ ਕਿੰਨੇ ਵਰਕਰਾਂ ਨੂੰ ਰੈਗੂਲਰ ਕੰਮ ਦੇ ਰਹੇ ਹੋ ਮੰਨ ਲਓ?
ਇਹ ਜਿਵੇਂ ਅੱਜ ਅਸੀਂ ਅੱਜ ਸ਼ਨੀਵਾਰ ਦਾ ਦਿਨ, ਇੱਥੋਂ ਅੱਜ ਛੁੱਟੀ ਰੱਖੀ ਹੋਈ ਸੀ, ਤਾਂ ਵੀ ਸਾਡੇ ਕੋਲੇ ਪੱਚੀ ਚੌਵੀ ਵਰਕਰ ਤਾਂ ਵੀ ਆਏ ਹੋਏ ਆ। ਅਦਰਵਾਈਜ਼ ਸਾਡੇ ਕੋਲੇ ਤੀਹ ਤੋਂ ਪੈਂਤੀ ਵਰਕਰ ਰੋਜ਼ ਕੰਮ ਕਰਦੇ ਆ।
ਮਤਲਬ ਤੁਸੀਂ ਇੱਕ ਗੱਲ ਇਹ ਵੀ ਦੇਖ ਲਓ ਵੀ ਜੇਕਰ ਆਪਾਂ ਬਦਲਾਅ ਵਾਲੀ ਖੇਤੀ ਕਰਦੇ ਹਾਂ, ਹਨਾ, ਕਿਸਾਨ ਨੇ ਤਾਂ ਪੈਸਾ ਕਮਾਉਣਾ ਹੀ ਆ, ਸਾਡੇ ਜਿਹੜੇ ਕਿਰਤੀ ਵਰਗ ਦੇ ਲੋਕ ਆ ਜਿਨ੍ਹਾਂ ਨੂੰ ਰੁਜ਼ਗਾਰ ਨਾ ਮਿਲਦਾ, ਹਨਾ, ਤੇ ਦਸ ਮਹੀਨੇ ਲਗਭਗ ਉਹਨਾਂ ਖੇਤਾਂ ਦੇ ਵਿੱਚ ਵੀ ਜਿਹੜਾ ਰੁਜ਼ਗਾਰ ਮਿਲਦਾ ਉਹਦੇ ਪਿੰਡ ਹੀ ਮਿਲਦਾ, ਪਲੱਸ ਚੰਗੀ ਮੈਨੂੰ ਲੱਗਦਾ ਜਿਹੜਾ ਹੈਗਾ ਉਹਨਾਂ ਦਾ ਦਿਹਾੜੀ ਵੀ ਠੀਕ ਬਣਦੀ ਹੈ।
ਹਾਂ, ਇਹ ਗੁਰਪ੍ਰੀਤ ਬਾਈ ਰੁਜ਼ਗਾਰ ਇੱਕ ਮੇਰੇ ਇਕੱਲੇ ਖੇਤ ਤੱਕ ਇਹਦਾ ਸੀਮਤ ਨਹੀਂ ਹੈ।
ਜੀ
ਜੇ ਇਹਨੂੰ ਆਪਾਂ ਅੱਗੇ ਪੱਧਰ 'ਤੇ ਦੇਖਾਂਗੇ, ਅਸੀਂ ਪੈਕਿੰਗ ਕਰਦੇ ਹਾਂ, ਪੈਕਿੰਗ ਵਾਲਾ ਜਿਹੜਾ ਮਟੀਰੀਅਲ ਹੈ ਉਹ ਮੰਗਾਉਣੇ ਆ, ਉੱਥੇ ਸਾਡਾ ਉੱਥੇ ਵੀ ਜਾਂਦਾ ਹੈ ਨਾ, ਹਿੱਸਾ ਜਾਂਦਾ।
ਜੀ ਜੀ ਜੀ
ਫਿਰ ਅਸੀਂ ਇਹਨੂੰ ਟਰਾਂਸਪੋਰਟ ਰਾਹੀਂ ਮੰਡੀਆਂ 'ਚ ਪਹੁੰਚਾਉਣੇ ਆ, ਟਰਾਂਸਪੋਰਟ ਨੂੰ ਸਾਡਾ ਇਹਦਾ ਇਹਦਾ ਹਿੱਸਾ ਜਾਂਦਾ।
ਬਿਲਕੁਲ
ਫਿਰ ਮੰਡੀਆਂ 'ਚ ਆੜ੍ਹਤੀ ਉੱਥੇ ਜਿਹੜੇ ਜਾਂਦੇ ਉਹਨਾਂ ਨੂੰ ਹਿੱਸਾ ਜਾਂਦਾ। ਉਸ ਤੋਂ ਅੱਗੇ ਫਿਰ ਜਿਹੜੀ ਚੇਨ ਸ਼ੁਰੂ ਹੁੰਦੀ ਹੈ, ਜਿਹੜੇ ਉਹ ਰੇਹੜੀਆਂ ਵਾਲੇ ਜਾਂ ਦੁਕਾਨਾਂ ਵਾਲੇ ਲੈ ਕੇ, ਉਹ ਅਗਾਂਹ ਸਾਡਾ ਮਾਲ ਜਾ ਕੇ ਉਹ ਸੇਲ ਕਿੱਥੋਂ ਤੱਕ, ਬਹੁਤ ਦੂਰ ਤੱਕ ਫੈਲਿਆ ਹੋਇਆ ਨਾ।
ਬਿਲਕੁਲ।
ਹਾਂ,
ਤੁਸੀਂ ਸਭ ਤੋਂ ਵੱਡੀ ਗੱਲ ਆ ਕਿ ਪੰਜਾਬ ਦੇ ਵਿੱਚ ਜਿਹੜੀ ਬਦਲਵੀਂ ਖੇਤੀ ਨਾਲ ਕਿੰਨਾ ਰੁਜ਼ਗਾਰ ਪੈਦਾ ਹੁੰਦਾ, ਉਹਦੀ ਗੱਲ ਆਪਾਂ ਕੀਤੀ ਹੈ। ਹੁਣ ਆਪਾਂ ਅਗਲੀ ਗੱਲ ਕਰੀਏ ਸਟ੍ਰਾਬੇਰੀ ਦੇ ਉੱਪਰ, ਹੈ ਨਾ। ਸਟ੍ਰਾਬੇਰੀ ਦੀ ਫਸਲ ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਮਿੱਟੀ ਮੰਗਦੀ ਹੈ, ਕਿਸ ਤਰ੍ਹਾਂ ਕਿੰਨਾ ਉਹ ਤੇ ਖਰਚਾ ਹੁੰਦਾ ਤੇ ਕਿੰਨਾ ਉਹ ਸਾਰੀਆਂ ਚੀਜ਼ਾਂ ਬਾਰੇ ਥੋੜ੍ਹਾ ਜਾਣਕਾਰੀ ਦਿਓ।
ਇਹ ਗੁਰਪ੍ਰੀਤ ਸਟ੍ਰਾਬੇਰੀ ਦੀ ਜਿਹੜੀ ਖੇਤੀ ਹੈ ਨਾ, ਇਹ ਹਰ ਤਰ੍ਹਾਂ ਦੀ ਮਿੱਟੀ ਦੇ ਵਿੱਚ ਹੋ ਸਕਦੀ ਹੈ।
ਜੀ
ਮਿੱਟੀ ਨੂੰ ਇਹਦੇ ਮਿੱਟੀ ਇਹਦੇ ਮਿੱਟੀ ਦਾ ਇਹਦੇ ਵਾਸਤੇ ਕੋਈ ਜ਼ਿਆਦਾ ਨਹੀਂ ਗਾ। ਮਿੱਟੀ ਹਰ ਪਾਉਂਦੀ ਦਰਮਿਆਨੀ ਆ, ਭਾਰੀ ਹੈ, ਰੇਤਲੀ, ਹਰ ਮਿੱਟੀ 'ਚ ਹੋ ਜਾਂਦੀ ਹੈ।
ਜੀ
ਹਾਂ, ਪਾਣੀ ਅਤੇ ਮੌਸਮ ਇਹਨੂੰ ਜਿਹੜਾ ਅਸੀਂ ਉਹ ਅਨੁਕੂਲ ਕਰਨਾ, ਉਹ ਉਹ ਸਭ ਤੋਂ ਵੱਡਾ ਮੈਟਰ ਉਹ ਹੈ।
ਜੀ। ਹੁਣ ਕਿੰਨਾ ਕੁ ਪਾਣੀ ਲੱਗਦਾ, ਕਿ ਝੋਨੇ ਜਿੰਨਾ ਪਾਣੀ ਲੱਗਦਾ ਜਾਂ ਨਰਮੇ ਜਿੰਨਾ ਲੱਗਦਾ, ਤੇ ਦੂਸਰਾ ਮੌਸਮ ਕਿਸ ਤਰ੍ਹਾਂ ਦਾ ਭਾਲਦੀ?
ਨਹੀਂ ਨਹੀਂ, ਪਾਣੀ ਤਾਂ ਉਲਟਾ ਅਸੀਂ ਜਿਵੇਂ ਸਾਡਾ ਖੇਤਾਂ ਦਾ ਪਾਣੀ ਹੁਣ ਡੂੰਘਾ ਜਾ ਰਿਹਾ ਨਾ ਪੰਜਾਬ ਦਾ, ਆਪਾਂ ਇਹ ਸਮੱਸਿਆ ਆਪਾਂ ਨੂੰ ਆ ਰਹੀ ਹੈ ਨਾ।
ਜੀ
ਇਹ ਅਸੀਂ ਪੂਰਾ ਜਿਹੜਾ ਪੂਰਾ ਤੁਸੀਂ ਖੇਤ ਰਿਹਾ ਸਾਰਾ ਇਹ ਮੇਰਾ ਪੰਦਰਾਂ ਏਕੜ ਡਰਿਪ ਇਰੀਗੇਸ਼ਨ ਕੀਤਾ ਹੋਇਆ ਹੈ ਨਾ, ਡਰਿਪ ਵਿਦ ਸਪ੍ਰਿੰਕਲਰ ਫੁਹਾਰਾ ਸਿਸਟਮ ਹੀ ਲਾਉਣੇ ਆ ਇਹਨੂੰ, ਉਹੀ ਹੈ ਨਾ, ਇਹ ਡਰਿਪ ਕੀਤਾ ਹੈ, ਪਾਣੀ ਬਹੁਤ ਘੱਟ ਲੱਗ ਯੂਜ ਹੁੰਦਾ।
ਜੀ ਜੀ
ਇਸ ਕਰਕੇ ਸਾਡੇ ਪੰਜਾਬ ਦੇ ਪਾਣ ਧਰਤੀ ਦੇ ਪਾਣੀ ਦੀ ਵੀ ਬਚਤ ਹੋ ਰਹੀ ਹੈ। ਹਾਂ, ਦੂਜਾ ਤੁਸੀਂ ਕਹਿੰਦੇ ਮੌਸਮ, ਮੌਸਮ ਇਹਦੇ ਅਨੁਕੂਲ ਬਣਾਉਣਾ ਪੈਂਦਾ। ਜਦੋਂ ਅਸੀਂ ਇਹਦੀ ਪਲਾਂਟੇਸ਼ਨ ਕਰਦੇ ਹਾਂ ਤਾਂ ਉਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਨਾ, ਉਦੋਂ ਫਿਰ ਪੂਰੇ ਖੇਤ ਦੇ ਉੱਤੇ ਸਪ੍ਰਿੰਗਰ ਲਾ ਕੇ, ਫੁਹਾਰਾ ਸਿਸਟਮ ਲਾ ਕੇ ਇਹਨੂੰ ਅਸੀਂ ਠੰਡ ਠੰਡਾ ਮੌਸਮ ਪੈਦਾ ਕਰਦੇ ਹਾਂ ਇਹਦੇ ਵਾਸਤੇ।
ਜੀ ਜੀ। ਠੀਕ ਹੈ
ਜਦੋਂ ਦਸੰਬਰ ਆ ਜਾਂਦਾ ਉਦੋਂ ਠੰਡ ਜ਼ਿਆਦਾ ਹੋ ਜਾਂਦੀ ਆ, ਉੱਧਰ ਮਹਾਰਾਸ਼ਟਰ ਦੇ ਮੁਕਾਬਲੇ ਆਪਣੇ ਠੰਡ ਜ਼ਿਆਦਾ ਹੁੰਦੀ ਹੈ।
ਜੀ ਜੀ।
ਇਸ ਕਰਕੇ ਫਿਰ ਅਸੀਂ ਇਹਨੂੰ ਤੁਸੀਂ ਆਪ ਦੇਖ ਰਹੇ ਆ ਪੋਲੀਥੀਨ ਜਿਹੜਾ ਪਿਆ ਹੋਇਆ ਨਾ ਵਿੱਚ ਖਾਲੀਆਂ ਦੇ ਵਿੱਚ, ਇਹ ਰਾਤ ਨੂੰ ਅਸੀਂ ਉੱਪਰ ਕਰਕੇ ਇਹਨੂੰ ਠੰਡ ਤੋਂ ਬਚਾਉਣੇ ਆ ਇਹਦੇ ਨਾਲ, ਹੈ ਨਾ।
ਜਿਹੜਾ ਪੋਲੀਥੀਨ ਵਗੈਰਾ ਦੇ ਵਿੱਚ ਕਵਰ ਕਰਦੇ ਹਾਂ ਜੀ, ਠੀਕ ਹੈ।
ਇਸ ਕਰਕੇ ਇਹਨੂੰ ਦੋਵੇਂ ਚੀਜ਼ਾਂ ਤੋਂ ਸਾਨੂੰ ਇਹਨੂੰ ਬਚਾਉਣਾ ਪੈਂਦਾ ਹੈ।
ਤੇ ਇੱਕ ਗੱਲ ਆ ਵੀ ਇਹਦੇ ਉੱਤੇ ਪਰ ਏਕੜ ਮੰਨ ਲਓ ਤੁਸੀਂ ਜਿਵੇਂ ਇੱਕ ਏਕੜ ਤੋਂ ਸ਼ੁਰੂ ਕੀਤਾ ਹੈ ਨਾ, ਪਰ ਏਕੜ ਕਿੰਨਾ ਰੁਪਇਆ ਖਰਚਾ ਜਿਹੜਾ ਕਿਸਾਨ ਦਾ ਆ ਜਾਂਦਾ ਜੇ ਬੰਦਾ ਮੰਨ ਲਓ ਬਰਾਬਰ ਮੰਨ ਲਓ ਪੋਲੀਥੀਨ ਲਾ ਕੇ, ਡਰਿਪ ਸਿਸਟਮ ਲਾ ਕੇ, ਪ੍ਰੋਪਰ ਇਰੀਗੇਸ਼ਨ ਕਰਕੇ ਜਿਹੜਾ ਹੈਗਾ ਆਪਦੀ ਖੇਤੀ ਸ਼ੁਰੂ ਕਰਨਾ ਚਾਹੇ ਤਾਂ?
ਹਾਂ ਹਾਂ ਹਾਂ, ਖਰਚਾ ਇਹਦੇ ਤੇ <laughs> ਕਾਫੀ ਵੱਡਾ ਖਰਚਾ ਹੈ ਨਾ।
ਜੀ
ਖਰਚਾ ਜੇ ਗਿਣੀਏ ਤਾਂ ਕਾਫੀ ਹੈ, ਅਤੇ ਇਹਦੇ ਜਿਹੜੇ ਪਲਾਂਟ ਅਸੀਂ ਲਾਉਣੇ ਆ ਇਹ ਸਾਨੂੰ ਕਾਫੀ ਦੂਰੋਂ ਮਹਾਰਾਸ਼ਟਰ, ਪੂਨੇ ਵਗੈਰਾ ਤੋਂ ਲਿਆ ਕੇ ਲਾਉਣਾ ਪੈਂਦਾ ਹੈ ਨਾ।
ਜੀ
ਸਭ ਤੋਂ ਵੱਡਾ ਤਾਂ ਸਾਨੂੰ ਪਲਾਂਟ ਦਾ ਖਰਚਾ ਕਾਫੀ ਵੱਡਾ ਖਰਚਾ ਹੁੰਦਾ। ਇਹਦਾ ਢਾਈ ਤੋਂ ਤਿੰਨ ਲੱਖ ਰੁਪਏ ਦਾ ਇੱਕ ਏਕੜ ਦੇ ਵਿੱਚ ਪਲਾਂਟ ਲੱਗ ਜਾਂਦਾ ਹੈ, ਇਕੱਲੇ ਪੌਦ ਦਾ ਖਰਚਾ ਪੈ ਜਾਂਦਾ।
ਜੀ
ਫਿਰ ਜਿਹੜਾ ਵਰਕਰਾਂ ਦਾ ਸਾਡਾ ਜਿਹੜਾ ਇਹ ਲੇਬਰ ਦਾ ਖਰਚਾ ਹੁੰਦਾ, ਇਹ ਇੱਕ ਏਕੜ ਦੇ ਵਿੱਚ ਲੱਖ ਤੋਂ ਲੈ ਕੇ ਸਵਾ ਲੱਖ ਰੁਪਏ ਤੱਕ ਇਹ ਇਹਨਾਂ ਦਾ ਖਰਚਾ ਪੈ ਜਾਂਦਾ।
ਜੀ।
ਫਿਰ ਪੈਕਿੰਗ ਮਟੀਰੀਅਲ ਲੈ ਕੇ ਆਉਣਾ, ਜਿਹੜਾ ਡੱਬੇ ਬੰਦ ਕਰਨਾ ਇਹਨੂੰ, ਉਹ ਪਰ ਦੋ ਕਿਲੋ ਦਾ ਅਸੀਂ ਡੱਬਾ ਪੈਕ ਕਰਦੇ ਹਾਂ ਤਾਂ ਚਾਲੀ ਰੁਪਏ ਦਾ ਮਟੀਰੀਅਲ ਸਾਡਾ ਉਹ ਵੀਹ ਰੁਪਏ ਪਰ ਕੇ ਜੀ ਤਾਂ ਉਹ ਖਰਚਾ ਪੈ ਜਾਂਦਾ ਹੈ ਨਾ।
ਜੀ ਜੀ।
ਤੇ ਫਿਰ ਇਹਦਾ ਜੋ ਤੁਸੀਂ ਪੋਲੀਥੀਨ ਮਲਚਿੰਗ ਕਰਦੇ ਆ ਨੂੰ ਪੂਰਾ ਖਰਚਾ ਇਹਦੇ ਖਰਚੇ ਹੈ। ਜੇ ਅਸੀਂ ਟੋਟਲ ਇਹਦੇ ਖਰਚੇ ਮਿਲਾ ਕੇ ਚੱਲਾਂਗੇ ਡ੍ਰਿਪ ਤੋਂ ਬਿਨਾਂ, ਡ੍ਰਿਪ ਦਾ ਖਰਚਾ ਜਿਹੜਾ ਹੁੰਦਾ ਇਹ ਆਪਣਾ ਵਨ ਟਾਈਮ ਹੋਣਾ ਹਨਾ, ਤੇ ਦੂਜੇ ਜਿਹੜੇ ਖਰਚੇ ਆ ਉਹ ਤਕਰੀਬਨ ਪੌਦ ਦਾ ਖਰਚਾ, ਜੋ ਮਲਚਿੰਗ ਦਾ ਖਰਚਾ ਹਨਾ, ਉਹ ਆਏ ਸਾਲ ਆਪਣੇ ਨਵੇਂ ਹੁੰਦੇ ਰਹਿਣੇ ਹਨਾ।
ਜੀ ਜੀ
ਇਹ ਜਿਹੜੇ ਖਰਚੇ ਆ ਇੱਕ ਇਹ ਤਕਰੀਬਨ ਇੱਕ ਕਿੱਲੇ ਦਾ ਆਪਾਂ ਜੇ ਮੰਨ ਕੇ ਚੱਲਦੇ ਹਾਂ ਤਾਂ ਪੰਜ ਤੋਂ ਛੇ ਲੱਖ ਰੁਪਇਆ ਖਰਚਾ ਹੁੰਦਾ ਬਿਨਾਂ ਡ੍ਰਿਪ ਤੋਂ। ਡ੍ਰਿਪ ਜੇ ਲਗਾ ਉਹਦਾ ਤੁਸੀਂ ਉਹ 'ਤੇ ਸਬਸਿਡੀ ਵੀ ਹੈ ਹਨਾ, ਉਹ 'ਤੇ ਖਰਚਾ ਇੱਕ ਵਾਰੀ ਹੋਣਾ, ਉਹ ਤਾਂ ਚਲੋ ਤੁਹਾਡਾ ਉਹ ਮੇਨਟੇਨ ਹੋ ਹੀ ਜਾਣਾ ਨਾ।
ਜੀ। ਤੇ ਮਤਲਬ ਉਸ ਤੋਂ ਬਾਅਦ ਤੁਹਾਡਾ ਲਗਭਗ ਮੰਨ ਲਾ ਵੀ ਆਪਾਂ ਕਹੀਏ ਵੀ ਅੱਠ ਕਿੱਲਿਆਂ 'ਚ ਇਸ ਵਕਤ ਪੰਜਾਹ ਲੱਖ ਰੁਪਇਆ ਪਹਿਲਾਂ ਖਿਲਾਰਨਾ ਪੈਂਦਾ ਹਨਾ, ਉਸ ਤੋਂ ਬਾਅਦ ਉਹਨੂੰ ਇਕੱਠਾ ਕਰਦੇ ਹੋ, ਫਿਰ ਜੇ ਮੰਨ ਲਓ ਸਹੀ ਫਸਲ ਹੋ ਜਾਂਦੀ ਹੈ, ਸਹੀ ਰੇਟ ਮਿਲ ਜਾਂਦਾ ਤਾਂ ਕਿੰਨੇ ਰੁਪਏ ਆਮਦਨ ਹੋ ਜਾਂਦੀ ਹੈ?
<laughs> ਬਿਲਕੁਲ ਬਿਲਕੁਲ, ਹਾਂ ਹਾਂ। ਇਹਦੇ ਵਿੱਚ ਇਹ ਹੁੰਦਾ ਵੀ ਇਹ ਨਾ ਕਾਫੀ ਹਾਰਡ ਮਿਹਨਤ ਕਰਨੀ ਪਊਗੀ ਤੁਹਾਨੂੰ। ਇਹ ਨਹੀਂ ਵੀ ਆਪਾਂ ਅੱਜ ਖੇਤ ਆਪਾਂ ਬੜੇ ਸੋਹਣੇ ਖੇਤ ਦਿਖ ਰਹੇ ਆ ਨਾ
ਮੰਨ ਲਓ ਵੀ ਅੱਜ ਕਿਤੇ ਜਸਕਰਨ ਦੀ ਵੀਡੀਓ ਦੇਖ ਲਈ ਤੇ ਕੱਲ ਨੂੰ ਮੇਰੇ ਵਰਗਾ ਬਣਾ ਕੇ ਬਹਿ ਜੇ ਹੈ।
ਤੇ ਹਾਂ, ਇਹਦੇ ਇਹ ਕਾਫੀ ਇਹਦਾ ਪੂਰਾ ਇਹਨੂੰ ਸਮਝ ਕੇ ਇਹਨੂੰ ਨਹੀਂ ਕਰੋ ਜ਼ਰੂਰ। ਮੈਂ ਨਹੀਂ ਆਂਹਦਾ ਨਹੀਂ ਕਰਨਾ ਚਾਹੀਦਾ। ਹਰ ਮੈਂ ਜਿਹੜੇ ਅੱਜ ਜਿਹੜੇ ਮੇਰੇ ਯੂਥ ਆ ਜਿਹੜਾ ਬਾਹਰ ਜਾ ਰਿਹਾ, ਬਾਹਰੋਂ ਇੰਪੋਰਟ ਹੋ ਕੇ ਇੱਧਰ ਭੇਜ ਰਹੀ ਹੈ ਜਿਹੜੀ ਗੌਰਮੈਂਟ, ਉਹਨਾਂ ਨੂੰ ਚਾਹੀਦਾ ਯਾਰ ਤੁਸੀਂ ਬੀੜਾ ਚੱਕੋ ਹੈ ਨਾ।
ਹਾਂ, ਪੰਜਾਹ ਪੰਜਾਹ ਲੱਖ ਲਾ ਕੇ ਜਿਹੜੇ ਗਏ ਆ।
ਆਪਦੇ ਖੇਤ ਆ ਸਾਡੇ ਕੋਲੇ, ਆਪਦਾ ਸਭ ਕੁਛ ਹੈਗਾ, ਤੁਸੀਂ ਇੱਥੇ ਹੀ ਪੈਸੇ ਲਾ ਕੇ ਆਪਦੀ ਖੇਤੀਆਂ ਇਸ ਤਰ੍ਹਾਂ ਦੀ ਖੇਤੀ ਕਰੋ, ਉਹ ਉਹ ਜਿਹੜੇ ਮੁਲਕ ਤੁਹਾਨੂੰ ਇੱਧਰ ਭੇਜ ਰਹੇ ਨਾ, ਉਹ ਤੁਹਾਨੂੰ ਸੱਦਣ ਲਈ ਮਜਬੂਰ ਹੋਣ, ਇਸ ਤਰ੍ਹਾਂ ਦੇ ਕੰਮ ਕਰੋ ਹੈ ਨਾ।
ਹਾਂ ਬਿਲਕੁਲ ਬਿਲਕੁਲ।
ਹਾਂ, ਤੇ ਆਮਦਨ ਇੱਕ ਵੈਸੇ ਖਰਚਾ ਜਿਹੜਾ ਹੁੰਦਾ, ਖਰਚਾ ਕਰਕੇ ਜੇ ਤੁਸੀਂ ਸੱਚੀ ਮਿਹਨਤ ਮਿਹਨਤ ਕਰਦੇ ਆ ਤਾਂ ਤੁਹਾਨੂੰ ਆਮਦਨ ਜ਼ਰੂਰ, ਵਾਹਿਗੁਰੂ ਜ਼ਰੂਰ ਉਹਦੀ ਉਹਦਾ ਫਲ ਮਿਲੇਗਾ। ਆਮ ਝੋਨੇ ਕਣਕ ਨੂੰ ਬਹੁਤ ਵਧੀਆ ਇਹ ਤੁਹਾਨੂੰ ਮਿਲੇਗਾ,
ਮਤਲਬ ਕਿ ਜਿੰਨਾ ਖਰਚਾ ਕੀਤਾ ਉਦੋਂ ਦੁੱਗਣਾ ਆ ਜਾਂਦਾ ਜੇ ਸਾਰਾ ਕੁਝ ਸਹੀ ਹੋਵੇ।
ਜੇ ਤੁਹਾਡੀ ਸੱਚੀ ਮਿਹਨਤ ਆ ਤਾਂ ਜ਼ਰੂਰ ਵਾਹਿਗੁਰੂ ਦੇਵੇਗਾ।
ਹਾਂ, ਤੇ ਇੱਕ ਜਿਸ ਕਾਰਨ ਇਹਦੇ ਚ ਹੁਣ ਮੰਨ ਲਓ, ਕਿਉਂਕਿ ਇਹ ਇੱਕ ਇਹੋ ਜਿਹਾ ਫਸਲ ਆ ਹਨਾ ਸਟ੍ਰਾਬੇਰੀ ਦੀ, ਮੰਨ ਲਓ ਵੀ ਜੇ ਆਪਾਂ ਇਹਨੂੰ ਤੋੜ ਵੀ ਲੱਗੇ ਤਾਂ ਫਾਰ ਐਗਜ਼ਾਮਪਲ ਕੋਈ ਵੀ ਚੀਜ਼ ਹੈ ਨਾ, ਤਾਂ ਇਹਦਾ ਉੱਪਰਲੀ ਝਿੱਲੀ ਤਾਂ ਇੰਨੀ ਜਿਹੜੀ ਮੁਲਾਇਮ ਆ ਵੀ ਇਹਨੂੰ ਸਟੋਰ ਤਾਂ ਕਿਤੇ ਨਹੀਂ ਜਾ ਸਕਦਾ। ਫਿਰ ਇਹਦਾ ਮੰਨ ਲਓ ਜਿਹੜੀ ਆਪਾਂ ਕਹੀਏ ਸਟੋਰਿੰਗ ਕਿਸ ਤਰ੍ਹਾਂ ਕਰਦੇ ਹੋ ਸਾਰੀ ਚੀਜ਼ ਨੂੰ?
ਹਾਂ, ਇਹ ਤੁਹਾਡਾ ਇਹ ਬਹੁਤ ਵਧੀਆ ਨਿਕਲ ਕੇ ਸਾਹਮਣੇ ਆਈ ਹੈ ਗੱਲ ਵੀ ਇਹਨੂੰ ਜਿਹੜੀ ਇਹ ਤਾਂ ਸਭ ਤੋਂ ਵੱਡੀ ਜਿਹੜੀ ਸਾਨੂੰ ਹੁੰਦਾ ਨਾ, ਇਹਦੀ ਇਹੀ ਦਿੱਕਤ ਹੁੰਦੀ ਹੈ, ਜਿਹੜਾ ਵੀ ਫਰੂਟ ਸਾਡੇ ਖੇਤ ਦੇ ਵਿੱਚ ਤਿਆਰ ਹੋ ਗਿਆ ਉਹਨੂੰ ਸਾਨੂੰ ਤੁੜਾਈ ਕਰਕੇ ਪ੍ਰੋਪਰ ਸਾਨੂੰ ਮੰਡੀਆਂ 'ਚ ਭੇਜਣਾ ਪੈਂਦਾ।
ਜੀ
ਹਾਂ, ਜੇ ਤੁਸੀਂ ਕਰ ਸਕਦੇ ਆ ਹਨਾ, ਇਹ ਇਹਦੇ ਵਿੱਚ ਉੱਥੇ ਹੀ ਆ ਗਿਆ।
ਜੀ
ਹੁਣ ਸਾਨੂੰ ਇਸ ਇਹ ਗੌਰਮੈਂਟ ਨਾਲ ਸਾਥ ਦੇਣਾ ਨਾ। ਅੱਜ ਜਿਹੜੇ ਤੁਸੀਂ ਵੱਡੇ ਘਰਾਣਿਆਂ ਦੀ ਗੱਲ ਕੀਤੀ ਸੀ ਹੈ ਨਾ ਵੀ ਉਹ ਆ ਕੇ ਇੱਧਰ ਖੇਤੀਆਂ ਕਰਨੀਆਂ, ਉਹ ਜੇ ਸਾ ਗੌਰਮੈਂਟ ਸਾਡੇ ਵਰਗੇ ਫਾਰਮਰਾਂ ਦਾ ਸਾਥ ਦੇਵੇ, ਅਸੀਂ ਕੋਈ ਪ੍ਰੋਜੈਕਟ ਲਗਾਈਏ ਹੈ ਨਾ, ਅਸੀਂ ਕੋਈ ਇਹਦੀ ਪ੍ਰੋਸੈਸਿੰਗ ਯੂਨਿਟ ਲਗਾਈਏ, ਉਸ ਤਰ੍ਹਾਂ ਲੱਗ ਯੂਨਿਟ ਲਗਾ ਕੇ ਅਸੀਂ ਵੱਡੇ ਪੱਧਰ 'ਤੇ ਸਾਰੇ ਹੋਰ ਦਾ ਕੋਈ ਸਾਰੇ ਪਿੰਡ ਦੇ ਕਿਸਾਨ ਰਲ ਕੇ, ਸਾਰੇ ਹਲਕ ਜ਼ਿਲ੍ਹੇ ਦੇ ਕਿਸਾਨ ਰਲ ਕੇ ਹੈ ਨਾ, ਉਹ ਕਿ ਪ੍ਰੋਸੈਸਿੰਗ ਲੱਗ ਯੂਨਿਟ ਲੱਗ ਜੇ, ਫਿਰ ਅਸੀਂ ਇਹ ਵੱਧ ਖੇਤਾਂ ਦੇ ਵਿੱਚ ਕਰ ਸਕਦੇ ਹਾਂ।
ਜੀ ਜੀ ਜੀ
ਪ੍ਰੋਸੈਸਿੰਗ ਕਰਕੇ ਅਸੀਂ ਬਾਹਰ ਦੇ ਦੇਸ਼ਾਂ ਤੱਕ ਭੇਜ ਸਕਦੇ ਹਾਂ ਨਾ।
ਇਹ ਸਕਦੇ।
ਹਾਂ
ਹੁਣ ਤਾਂ ਤੁਹਾਨੂੰ ਮੈਨੂੰ ਲੱਗਦਾ ਇਹੀ ਹੁੰਦਾ ਵੀ ਦੋ ਦਿਨਾਂ ਦੇ ਵਿੱਚ ਮੰਡੀ ਦੇ ਵਿੱਚ ਫਸਲ ਜਿਹੜੀ ਹੈਗੀ ਪਹੁੰਚਾਉਣੀ ਪੈਂਦੀ ਹੈ, ਦੂਜੇ
ਹਾਂ, ਹੁਣ ਇਹ ਹੈ ਵੀ ਜਿਹੜਾ ਹੁਣ ਸਾਡੇ ਕੋਲੇ ਮਾਲ ਤਿਆਰ ਹੋ ਜਾਂਦਾ, ਉਹਨੂੰ ਅਸੀਂ ਤੜਾਈ ਕਰਕੇ ਰੋਜ਼ਾਨਾ ਮੰਡੀ ਦੇ ਵਿੱਚ ਭੇਜਣਾ ਹੀ ਹੁੰਦਾ, ਭੇਜਣਾ।
ਭੇਜਣਾ ਹੀ ਹੁੰਦਾ। ਤੇ ਇਹਦੇ 'ਚ ਹਜੇ ਤੱਕ ਆਪਣੇ ਤੁਹਾਡੇ ਨਾਉਣ ਦੇ ਵਿੱਚ ਜਿਵੇਂ ਮੁਕਤਸਰ ਦੇ ਇਲਾਕੇ ਜਾਂ ਬਠਿੰਡੇ ਕਿੰਨੇ ਕੁ ਕਿਸਾਨ ਜਿਹੜੇ ਸਟ੍ਰਾਬੇਰੀ ਦੀ ਖੇਤੀ ਕਰਦੇ ਇੱਧਰ ਇਸ ਕਾਰਨ?
ਵੱਡੇ ਪੱਧਰ ਤੇ?
ਸਟ੍ਰਾਬੇਰੀ ਦੀ ਜੇ ਖੇਤੀ ਨੂੰ ਮੰਨ ਕੇ ਚੱਲੀਏ ਤਾਂ ਕਾਫੀ ਐਵੇਂ ਉਹ ਚਲੋ ਮੈਨੂੰ ਮੈਂ ਇਹ ਮੈਂ ਆਪਦਾ ਇੱਕ ਬਹੁਤ ਵੱਡਾ ਇੱਕ ਇਹ ਸਮਝਦਾ, ਮੈਂ ਜੋ ਮੈਂ ਲੈ ਕੇ ਚੱਲਿਆ ਸੀ ਇੱਕ ਲੋਕਾਂ ਨੂੰ ਪ੍ਰੇਰਿਤ ਕਰਕੇ ਇਹ ਲੋਕ ਇਸ ਤਰ੍ਹਾਂ ਦੇ ਵੱਲ ਆਉਣ, ਤਾਂ ਉਹਨੂੰ ਕਾਫੀ ਹੱਦ ਤੱਕ ਕਾਮਯਾਬ ਵੀ ਹੋ ਰਿਹਾ। ਕਾਫੀ ਲੜਕੇ ਨਵੇਂ ਆ ਜਿਹੜੇ, ਇੱਕ ਮਾਨੀ ਵਾਲਾ ਪਿੰਡ ਆ ਉੱਥੋਂ ਦਾ ਲੜਕਾ ਸ਼ੁਰੂ ਉਹਨੇ ਕੀਤਾ, ਇੱਕ ਲੁਧਿਆਣੇ ਕੋਲੇ ਪਿੰਡ ਆ ਉੱਥੋਂ ਦੇ ਲੜਕੇ ਨੇ ਸ਼ੁਰੂ ਕਰ ਲਿਆ ਸੀ ਮੇਰੇ ਨਾਲ ਕੰਟੈਕਟ ਕਰਕੇ। ਇੱਥੇ ਬੂੜਾ ਗੁੱਜਰ ਆ ਲੜਕੇ ਉਹ ਕਰ ਰਹੇ ਆ, ਆਪਣੇ ਸੁਖਣੇ ਪਿੰਡ ਆਪਣਾ ਉੱਥੇ ਵੀ ਉਹ ਕਰ ਰਿਹਾ ਆਪਣਾ ਬਲਵਿੰਦਰ ਸਿੰਘ, ਕਾਫੀ ਵਧੀਆ ਕਰ ਰਿਹਾ। ਹੋਰ ਵੀ ਉਹ ਤਾਂ ਹੋਰ ਵੀ ਕਾਫੀ ਤਰ੍ਹਾਂ ਦੇ ਫਰੂਟ ਲਗਾ ਰਿਹਾ ਨਾ, ਅਤੇ ਕਾਫੀ ਖਰ ਇਹ ਇਸ ਵੱਲ ਨਾ ਕਾਫੀ ਜਿਹੜੇ ਨਵੇਂ ਮੁੰਡੇ ਆ ਉਹ ਕਾਫੀ ਕੰਮ।
ਹਾਂ ਹਾਂ। ਮੰਨ ਲਓ ਜੇ ਕਿਸੇ ਨੇ ਹੁਣ ਕਿਉਂਕਿ ਕਣਕ ਝੋਨਾ, ਹੁਣ ਝੋਨਾ ਜਿਸ ਤਰ੍ਹਾਂ ਇਸ ਵਕਤ ਰੁਲਿਆ ਇਸ ਵਾਰ, ਪਿਛਲੀ ਵਾਰ ਹੈ ਨਾ ਰੇਟ ਵੀ ਨਹੀਂ ਆਇਆ ਬਾਸਮਤੀ ਦਾ, ਐਤਕੀ ਵੀ ਲੋਕਾਂ ਨੇ ਠੇਕਿਆਂ ਤੋਂ ਹੱਥ 'ਚ ਖੜੇ ਕਰ ਹੀ ਲਏ, ਕਿਉਂਕਿ ਪਹਿਲਾਂ ਜਿਹੜੇ ਹਿਸਾਬ ਨਾਲ ਤੁਹਾਡੇ ਪਿੰਡ ਵਾਲੇ ਪਾਸੇ ਤਾਂ ਥਾਪੀਆਂ ਮਾਰ ਕੇ ਲੱਖ ਲੱਖ ਨੂੰ ਵੀ ਲੈ ਜਾਂਦੇ ਸੀ ਹਨਾ।
ਬਿਲਕੁਲ ਬਿਲਕੁਲ।
ਤੇ ਹੁਣ ਜਿਸ ਤਰ੍ਹਾਂ ਕਹਿੰਦੇ ਵੀ ਖੇਤੀ ਘਾਟੇ ਦਾ ਸੌਦਾ ਜਾਂ ਠੇਕੇ ਜੇ ਬੰਦ ਹੋਣ ਦੇ ਕਗਾਰ ਤੇ, ਤਾਂ ਹਰੇਕ ਨੂੰ ਕਈ ਆਪਦੀ ਚੱਕਣੀ ਪੈਣੀ ਜਿਨ੍ਹਾਂ ਦਾ ਸਿਸਟਮ ਆ। ਤੇ ਜੇਕਰ ਉਹ ਮੰਨ ਲਓ ਤੁਹਾਡੇ ਵਾਲੀ ਖੇਤੀ ਚ ਆਉਣਾ ਚਾਹੁੰਦੇ ਆ, ਸਟ੍ਰਾਬੇਰੀ ਹੋ ਗਈ ਜਾਂ ਜਿਹੜੀ ਤੁਸੀਂ ਕਰਦੇ, ਸਟ੍ਰਾਬੇਰੀ ਦੀ ਖੇਤੀ ਕਿੰਨੇ ਤੋਂ ਸ਼ੁਰੂ ਕਰਨੀ ਚਾਹੀਦੀ ਹੈ ਬੰਦੇ ਨੂੰ?
ਨਹੀਂ, ਸਟ੍ਰਾਬੇਰੀ ਦੀ ਖੇਤੀ ਜਿੰਨ ਸ਼ੁਰੂ ਕਰਨਾ ਬਹੁਤ ਵਧੀਆ ਗੱਲ ਹੈ। ਸ਼ੁਰੂ ਇਹ ਹੈ ਵੀ ਜਿੰਨਾ ਤੁਹਾਡੀ ਤੁਹਾਡੀ ਜੇਬ ਜੇ ਜੇਬ ਭਾਰ ਚੱਲਦੀ ਹੈ, ਮੈਨੂੰ ਤਾਂ ਇਹ ਹੈ ਨਾ, ਫਿਰ ਤੁਹਾਨੂੰ ਇਹ ਹੈ ਵੀ ਤੁਹਾਨੂੰ ਇਹਦੀ ਪ੍ਰੋਪਰ ਜਾਣਕਾਰੀ ਲੈ ਕੇ ਇਹਦਾ ਜਿਹੜਾ ਪੌਦ ਵਗੈਰਾ, ਸਹੀ ਪੌਦ ਕਿੱਥੋਂ ਤੁਹਾਨੂੰ ਨਰਸਰੀ ਕਿੱਥੋਂ ਸਹੀ ਨਰਸਰੀ ਮਿਲਦੀ ਹੈ, ਇਹ ਸਾਰਾ ਕੁਝ ਸੋਚ ਸਮਝ ਕੇ ਸ਼ੁਰੂ ਕਰਨ ਦਾ ਕੋਈ ਦਿੱਕਤ ਨਹੀਂ ਗੀ, ਹੈ ਨਾ।
ਜੇ ਭਾਰ ਚੱਲਦੀ ਹੈ ਜੀ।
ਜਿਵੇਂ ਅਸੀਂ ਇੱਕ ਏਕੜ ਤੋਂ ਸ਼ੁਰੂ ਕੀਤਾ ਸੀ ਅਸੀਂ, ਹੈ ਨਾ, ਅਤੇ ਇੱਕ ਏਕੜ ਤੋਂ ਵਧੀਆ ਸ਼ੁਰੂ ਕੀਤਾ ਜਾ ਸਕਦਾ। ਹਾਂ, ਜਿਹੜਾ ਕੋਈ ਜ਼ਿਆਦਾ ਵੀ ਕਰ ਸਕਦਾ ਤਾਂ ਉਹ ਬਹੁਤ ਵਧੀਆ ਗੱਲ ਹੈ, ਕਰ ਸਕਦਾ। ਜੋ ਕੋਈ ਮੇਰੇ ਸੰਯੋਗ ਦੀ ਲੋੜ ਹੈ ਉਹ ਮੈਂ ਦੇਣ ਨੂੰ ਤਿਆਰ ਬੈਠਾ।
ਜਿਹੜੀ ਤੁਸੀਂ ਕਹਿੰਦੇ ਹੋ ਵੀ ਇਹਦੇ ਬਾਰੇ ਜਾਣਕਾਰੀ, ਹੁਣ ਜਾਣਕਾਰੀ ਸਾਡੀਆਂ ਯੂਨੀਵਰਸਿਟੀਆਂ ਦਿੰਦੀਆਂ ਇਹ ਜਾਂ ਕਿਸਾਨਾਂ ਤੋਂ ਲੈਣੀ ਚਾਹੀਦੀ ਹੈ, ਕਿਸ ਤਰ੍ਹਾਂ ਜਾਣਕਾਰੀ ਕਿੱਥੋਂ ਮਿਲੂਗੀ ਬੰਦੇ ਨੂੰ?
ਬਿਲਕੁਲ ਬਈ, ਯੂਨੀਵਰਸਿਟੀ ਵੀ ਆ ਮੇਰਾ ਹੁਣ ਕਿੰਨੇ ਸਾਲਾਂ ਦਾ ਵਾਹ ਹੋ ਗਿਆ, ਹੈ ਨਾ। ਆਏ ਸਾਲ ਇੱਥੇ ਸਾਡੇ ਹੋਰਟੀਕਲਚਰ ਵਾਲੀ ਗਿੱਦੜਬਾਹਾ ਬੈਠੇ ਆ, ਹੈ ਨਾ, ਉਹ ਵੀ ਸਾਡੇ ਕੋਲ ਸਮਾਂ ਜਦੋਂ ਵੀ ਅਸੀਂ ਆਵਾਜ਼ ਮਾਰਦੇ ਹਾਂ ਉਹਦੀ ਹਾਜ਼ਰ ਹੋ ਜਾਂਦੇ ਆ, ਹੈ ਨਾ।
ਜੀ
ਅਤੇ ਸਾਡੇ ਆਪਣਾ ਜ਼ਿਲ੍ਹੇ ਦੇ ਹੈਗੇ ਆ ਡਾਕਟਰ ਸੁਖਦੇਵ ਸਿੰਘ ਹੈ, ਉਹ ਮੇਰੇ ਕੋਲ ਆਉਂਦੇ ਜਾਂਦੇ ਰਹਿੰਦੇ ਆ। ਉਹ ਜੋ ਵੀ ਸਾਨੂੰ ਐਤਕੀ ਸਾਡੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਗੋਸਲ ਸਾਹਿਬ ਖੁਦ ਮੇਰੇ ਫਾਰਮ 'ਤੇ ਆ ਕੇ ਗਏ ਨਾ, ਅਤੇ ਪੀ ਏ ਯੂ ਦੇ, ਹਾਂਜੀ।
ਠੀਕ ਹੈ, ਪੀ ਏ ਯੂ ਦੇ ਹੈ ਜੀ।
ਅਤੇ ਸਾਰੇ ਜੋ ਵੀ ਅਸੀਂ ਉੱਥੇ ਵੀ ਯੂਨੀਵਰਸਿਟੀ ਜਦੋਂ ਵੀ ਫੋਨ ਕਰਦੇ ਹਾਂ ਸਾਡੀ ਉਦੋਂ ਹੀ ਸਹਾਇਤਾ ਕਰਦੇ ਆ। ਜੋ ਸਾਨੂੰ ਕੋਈ ਬਿਮਾਰੀ ਹੈ ਜਾਂ ਕੋਈ ਜੇ ਕੋਈ ਮੇਜਰ ਸਮੱਸਿਆ ਆ ਜਾਂਦੀ ਹੈ ਤਾਂ ਉਹਦਾ ਹੱਲ ਹੋ ਜਾਂਦਾ, ਇਹ ਨਹੀਂ ਗੱਲ।
ਪੰਜਾਬ ਗਵਰਨਮੈਂਟ ਦਾ ਤੁਹਾਡੇ ਪ੍ਰਤੀ ਕੀ ਰਵੱਈਆ, ਤੁਹਾਨੂੰ ਕਿੰਨੀ ਸਬਸਿਡੀ ਮਿਲਦੀ ਹੈ ਤੇ ਕੀ ਤੁਸੀਂ ਚਾਹੁੰਦੇ ਹੋ ਵੀ ਹੋਰ ਚੀਜ਼ਾਂ ਹੋਣ?
ਹਾਂ, ਨਹੀਂ, ਗੌਰਮੈਂਟ ਇਹ ਕੋਈ ਨਹੀਂ ਆਪਾਂ ਕਹਿੰਦੇ ਨਹੀਂ ਕਰ ਰਹੀ, ਜਿਹੜੇ ਫਾਰਮਰ ਕਰ ਰਹੇ ਤਾਂ ਉਹਨਾਂ ਦੀ ਬਾਂਹ ਵੀ ਫੜ ਰਹੀ ਹੈ, ਅਤੇ ਕੁਛ ਹੋਰ ਵੀ ਅੱਗੇ ਵਧਣ ਦੀ ਜ਼ਰੂਰਤ ਹੈ, ਨਾ। ਜਿਵੇਂ ਸਟ੍ਰਾਬੇਰੀ ਦੀ ਹੈ, ਸਟ੍ਰਾਬੇਰੀ ਦੀ ਖੇਤੀ ਕਰਦੇ ਹਾਂ, ਸਟ੍ਰਾਬੇਰੀ ਦੀ ਖੇਤੀ ਦੇ ਉੱਤੇ ਸਾਨੂੰ ਮੈਨੂੰ ਲੱਗਦਾ ਹੈਕਟੇਅਰ ਢਾਈ ਕਿੱਲਿਆਂ ਦੇ ਉੱਤੇ ਜਿਵੇਂ ਪੱਚੀ ਤੀਹ ਹਜ਼ਾਰ ਰੁਪਇਆ ਉਹ ਸਬਸਿਡੀ ਦੇ ਦਿੰਦੇ ਆ, ਹੈ ਨਾ, ਵੀ ਉਹ ਕੋਈ ਪਲਾਂਟ ਆ ਜਾਂ ਕੋਈ ਹੋਰ ਆ, ਉਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਸਬਸਿਡੀ ਦਿੰਦੇ ਆ।
ਨਹੀਂ, ਇਹ ਪੱਚੀ ਤੀਹ ਹਜ਼ਾਰ ਤਾਂ ਨਗੂਣੀ ਆ, ਜੇ ਉੱਥੇ ਪੰਦਰਾਂ ਲੱਖ ਰੁਪਏ ਬੰਦਾ ਲੱਗ ਗਿਆ, ਪੱਚੀ ਤੀਹ ਹਜ਼ਾਰ ਨਾਲ ਕੀ ਹੋਊਗਾ?
ਫਿਰ ਚਲੋ ਜੋ ਵੀ ਜੋ ਵੀ ਆਉਂਦਾ ਗੁਰਪ੍ਰੀਤ, ਹੈ ਨਾ, ਹਾਂ ਉਹ ਵੀ ਵਧੀਆ।
ਉੱਠਦੇ ਮੂੰਹ ਜੀਰਾ ਦੇ ਜਾਂਦੇ ਆ।
ਜਿਵੇਂ ਡਰਿਪ ਇਰੀਗੇਸ਼ਨ ਕਰਨਾ ਆਪਾਂ ਖੇਤ ਨੂੰ ਡਰਿਪ ਕਰਨਾ ਨਾ, ਇਹਦੇ 'ਤੇ ਅੱਸੀ ਪਰਸੈਂਟ ਸਬਸਿਡੀ ਹੈ ਨਾ।
ਅੱਛਾ,
ਹਾਂ, ਇਹ ਬਹੁਤ ਵਧੀਆ ਗੱਲ ਆ ਨਾ।
ਵਧੀਆ ਗੱਲ ਆ ਵੈਸੇ ਪਰਸੈਂਟ।
ਅਤੇ ਇਹਦੇ ਨਾਲ ਸਗੋਂ ਆਪਣੇ ਖੇਤਾਂ ਦਾ ਜਿਹੜਾ ਧਰਤੀ ਦਾ ਪਾਣੀ ਵੀ ਬਚਤ ਹੋ ਰਹੀ ਹੈ ਨਾ, ਇਹ ਇਹ ਬਹੁਤ ਵਧੀਆ। ਹਾਂ, ਜਿਵੇਂ ਮੈਂ ਤੁਹਾਨੂੰ ਅੱਗੇ ਉਹੀ ਗੱਲ ਫੇਰ ਕਹੂੰਗਾ ਵੀ ਜਿਵੇਂ ਇਹ ਗੌਰਮੈਂਟ ਨੂੰ ਅੱਗੇ ਆਉਣਾ ਚਾਹੀਦਾ, ਪ੍ਰੋਸੈਸਿੰਗ ਯੂਨਿਟ ਵਗੈਰਾ ਕੋਈ ਫਾਰਮਰਾਂ ਦੇ ਵਿੱਚ ਸ਼ੇਅਰ ਕਰਕੇ ਜਾਂ ਫਾਰਮਾਂ ਦੇ ਵਿੱਚ ਇਨਵੋਲਵ ਕਰਕੇ ਉਹਨਾਂ ਦੀ ਸ- ਉਹਨਾਂ ਦੇ ਜੋ ਉਹ ਚਾਹੁੰਦੇ ਆ ਉਸ ਤਰ੍ਹਾਂ ਕੋਈ ਛੋਟੇ ਲਗਾ ਦੇਣ, ਤਾਂ ਉਹਦੇ ਨਾਲ ਇਹ ਬਹੁਤ ਵੱਡਾ ਫਾਇਦਾ ਹੋ ਸਕਦਾ।
ਹਾਂ, ਇੱਕ ਜਿਸ ਕਾਰਨ ਜਿਵੇਂ ਪਹਿਲਾਂ ਪਿੰਡਾਂ 'ਚ ਸੁਸਾਇਟੀਆਂ ਹੁੰਦੀਆਂ ਸੀ, ਸੁਸਾਇਟੀਆਂ ਇਸ ਕਰਕੇ ਬਣੀਆਂ ਸੀ ਵੀ ਚਲੋ ਜਿਹੜੇ ਛੋਟੇ ਜ਼ਿਮੀਂਦਾਰ ਆ, ਹਨਾ, ਛੋਟੇ ਕਿਸਾਨ ਆ, ਉਹਨਾਂ ਕੋਲੇ ਸੰਦ ਨਹੀਂ ਗੇ, ਉਹ ਫਿਰ ਉਹ ਮੰਨ ਲਾ ਵਰਤ ਲੈਣਗੇ, ਹਨਾ। ਪਰ ਸੁਸਾਇਟੀਆਂ ਫਿਰ ਦੇਖੀਆਂ ਪਿੰਡਾਂ ਦੇ ਵਿੱਚ ਸਿਆਸਤ ਦੀ ਭੇਟ ਚੜ੍ਹ ਗਈਆਂ, ਲਗਭਗ ਉੱਥੇ ਹੀ ਵੋਟਾਂ ਪੈਣ ਲੱਗ ਗਈਆਂ, ਹਨਾ। ਤੇ ਉਹਦੇ ਕਰਕੇ ਹੁਣ ਦੋ ਦੋ ਕਿੱਲਿਆਂ ਵਾਲਿਆਂ ਨੂੰ ਵੀ ਫਾਰਮ ਟਰੈਕਟਰ ਲੈਣੇ ਪੈ ਗਏ।
ਬਿਲਕੁਲ ਬਿਲਕੁਲ
ਇਦਾਂ ਹੈਗਾ। ਕਿਸਾਨਾਂ ਨੂੰ ਕੀ ਸੁਜੈਸਟ ਕਰੋਗੇ ਯਾਰ, ਇਕੱਠੇ ਕੰਬਾਈਨ ਕਿਉਂ ਨਹੀਂ ਹੁੰਦੇ ਸਾਡੇ ਬੰਦੇ? ਜਿਵੇਂ ਦਸ ਬੰਦੇ ਇਕੱਠੇ ਹੋ ਕੇ ਕੋਈ ਪ੍ਰੋਸੈਸਿੰਗ ਯੂਨਿਟ, ਦਸ ਬੰਦੇ ਹੋ ਕੇ, ਜਿਵੇਂ ਮੰਨ ਲਾ ਤੁਸੀਂ ਸਟ੍ਰਾਬੇਰੀ ਲਾਈ ਆ, ਕੋਈ ਗੰਨਾ ਲਾ ਲਏ, ਕੋਈ ਮੰਨ ਲਾ ਸ਼ਲਗਮ ਲਾ ਲਏ, ਕੋਈ ਖਰਬੂਜੇ ਲਾ ਲਏ, ਇਦਾਂ ਕਿਉਂ ਨਹੀਂ ਹੋ ਰਿਹਾ ਸਾਡਾ ਸਿਸਟਮ?
ਬਿਲ ਨਹੀਂ ਹੋਏਗਾ, ਹੋਣਾ ਇਹ ਇਹ ਕਰਨਾ ਪੈਣਾ। ਉਹੀ ਤਾਂ ਮੈਂ ਵੀ ਇਹ ਕਿਸਾਨਾਂ ਨੂੰ ਵੀ ਇਹੀ ਅਪੀਲ ਕਰਦਾ ਵੀ ਆਪਾਂ ਕਿੰਨਾ ਕੁ ਚਿਰ ਸਰਕਾਰਾਂ ਨਹੀਂ ਵੇਖਾਂਗੇ, ਅਤੇ ਪੰਜਾਬੀਆਂ ਦਾ ਤਾਂ ਕੰਮ ਹੀ ਨਹੀਂ ਕਿਸੇ ਮੂਹਰੇ ਹੱਥ ਅੱਡਣਾ। ਪੰਜਾਬੀਆਂ ਦਾ ਕੰਮ ਆ ਮਿਹਨਤ ਕਰਨਾ ਅਤੇ ਆਪਦੇ ਦਮ 'ਤੇ ਆਪ ਕੰਮ ਕਰਨਾ, ਹੈ ਨਾ।
ਜੀ।
ਅਤੇ ਕਿਸਾਨਾਂ ਨੂੰ ਵੀ ਖਰ ਬੀੜਾ ਚੁੱਕਣਾ ਚਾਹੀਦਾ ਵੀ ਆਪਾਂ ਇਕੱ ਜਿਵੇਂ ਆਪਣੇ ਦਾਦੇ ਪੜਦਾਦੇ ਸੀ, ਇਕੱਠੇ ਹੋ ਕੇ ਉਹ ਕਿੰਨ- ਕਿੰਨੀ ਵਧੀਆ, ਹਾਂ, ਕਿੰਨੀ ਵਧੀਆ ਖੇਤੀ ਕਰਦੇ ਸੀ, ਹੈ ਨਾ।
ਵੀੜੀਆਂ ਤੇ ਕੰਮ ਕਰ ਲੈਂਦੇ ਸੀ ਜੀ।
ਅਤੇ ਕਿਵੇਂ ਉਦੋਂ ਕੋਈ ਮਸ਼ੀਨਰੀ ਵੀ ਨਹੀਂ ਸੀ, ਮੈਨ ਪਾਵਰ ਦੇ ਨਾਲ ਹੀ ਕੰਮ ਕੀਤਾ ਜਾਂਦਾ ਸੀ, ਹੈ ਨਾ। ਅਤੇ ਕਿੰਨਾ ਉਹ ਇਕੱਠਾ ਹੋ ਗਿਆ। ਹੁਣ ਤਾਂ ਸਗੋਂ ਮਸ਼ੀਨਰੀ ਹੈ, ਹੁਣ ਤਾਂ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਜੇ ਇਕੱਠੇ ਹੋ ਕੇ ਜਿਵੇਂ ਅਸੀਂ ਇੱਕ ਯੂਨਿਟ ਲਾ ਲੈਂਦੇ ਹਾਂ, ਤਾਂ ਭਾਵੇਂ ਦੀ ਅਸੀਂ ਪਿੰਡ ਦੇ ਕੋਈ ਪੰਜਾਹ ਫਾਰਮਰ ਸਟ੍ਰਾਬੇਰੀ ਲਾ ਕੇ ਤੇ ਉਹਦੇ 'ਚ ਅਸੀਂ ਸਭ ਕੁਛ ਕਰ ਸਕਦੇ ਹਾਂ ਨਾ।
ਹਾਂ, ਬਿਲਕੁਲ
ਝੋਨ ਝੋਨਾ ਹੈ, ਅੱਜ ਝੋਨੇ 'ਚ ਰੁਲੀ ਜਾਂਦੇ ਹਾਂ, ਝੋਨੇ 'ਚ ਵੀ ਪ੍ਰੋਸੈਸਿੰਗ ਹੋ ਸਕਦੀ ਹੈ।
ਜੀ,
ਝੋਨੇ 'ਚ ਨਹੀਂ ਆਪਾਂ ਇਕੱਠਾ ਹੋ ਕੇ ਕਰ ਸਕਦੇ, ਸਭ ਕੁਛ ਕਰ ਸਕਦੇ ਹਾਂ, ਪਰ ਇਕੱਠੇ ਹੋਣ ਦੀ ਜ਼ਰੂਰਤ ਹੈ।
ਬਿਲਕੁਲ ਆਪਦੇ ਸ਼ੈਲਰ ਲੱਗ ਸਕਦੇ ਆ।
ਇਕੱਠੇ ਹੋਵਾਂਗੇ ਤਾਂ ਸਾਡਾ ਸਰਕਾਰਾਂ ਵੀ ਸਾਥ ਦੇਣਗੀਆਂ ਅਤੇ ਸਾਰਾ ਕੁਛ ਹੀ ਹੋ ਜਾਏਗਾ।
ਬਿਲਕੁਲ, ਅਸੀਂ ਕਹਿ ਦਿੰਦੇ ਆ ਵੀ ਸਰਕਾਰ ਮਾੜੀ ਹੈ, ਸਰਕਾਰ ਚੰਗੀ ਹੈ, ਚਾਹੇ ਜੋ ਵੀ ਹੈ ਸਰਕਾਰ, ਪਰ ਸਭ ਤੋਂ ਪਹਿਲਾਂ ਸਾਡੇ ਤੋਂ ਸ਼ੁਰੂ ਹੁੰਦਾ। ਕਾਰਨ ਆ ਜੇ ਕਿਸਾਨ ਇਕੱਠੇ ਹੋਣ, ਜਿਵੇਂ ਮੰਨ ਲਓ ਪਿੰਡ ਦੇ ਪੰਜ ਸੱਤ ਕਿਸਾਨ ਇਕੱਠੇ ਹੋਣ, ਜ਼ਿਲ੍ਹੇ ਦੇ ਇਕੱਠੇ ਹੋਣ, ਵੈਸੇ ਪਿੰਡ ਨਾਲ ਪਿੰਡ ਦੇ ਜਿਵੇਂ ਮੰਨ ਲਾ ਕੌਣੀ ਦੇ ਦੋ ਦਿਨ ਹੱਦ ਲੱਗਦੀ ਹੈ ਜਾਂ ਸਾਡੇ ਗਾਂ ਪਿੰਡ ਨਾਲ ਲੱਗ ਜਾਂਦੀ ਹੈ ਨਾ, ਮੰਨ ਲਓ ਦੋ ਦੋ ਤਿੰਨ ਤਿੰਨ ਪਿੰਡਾਂ ਦੇ ਇਕੱਠੇ ਹੋ ਕੇ ਕਿਸਾਨ ਕੁਝ ਵੀ ਕਰ ਸਕਦੇ ਆ, ਹੈਨਾ, ਇਹ ਚੀਜ਼ਾਂ ਹੋ ਸਕਦੀਆਂ।
ਬਿਲਕੁਲ ਕੁਛ ਵੀ ਕਰ ਸਕਦੇ।
ਉਦੋਂ ਬਿਨਾਂ ਜਿਹੜਾ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਪਿਛਲੀ ਇੰਟਰਵਿਊ, ਚਲੋ ਕਈ ਵਾਰ ਨਹੀਂ ਦੇਖਦੇ ਵੀ, ਮੰਨ ਲਓ ਜਿਸ ਤਰ੍ਹਾਂ ਹੁਣ ਆਪਾਂ ਥਾਲੀ ਵਰਗੇ ਖੇਤ ਬਣਾ ਲਏ, ਹਨਾ, ਪਹਿਲਾਂ ਆਪਣੇ ਸੀਗੇ ਉੱਚੇ ਨੀਵੇਂ ਟਿੱਬੇ, ਹਨਾ, ਕੀ ਲੱਗਦਾ ਵੀ ਹੁਣ ਜਿਹੜਾ ਹੈਗਾ ਆਹ ਖੇਤ ਚੰਗੇ ਸੀ ਤੇ ਉਹ ਖੇਤ ਚੰਗੇ ਆ?
ਹਾਂ ਹਾਂ ਉੱਚੇ, ਬਿਲਕੁਲ। ਨਹੀਂ ਬਾਈ, ਇਹ ਇਹ ਆਪਾਂ ਬਹੁਤ ਵੱਡੀ ਗਲਤੀ ਕਰ ਚੁੱਕੇ ਹਾਂ, ਹਨਾ।
ਜੀ
ਹਾਂ, ਇਹਦੇ 'ਚ ਜਿਹੜਾ ਸੀਗਾ ਨਾ, ਇਹ ਇਹ ਸਰਕਾਰਾਂ ਨੂੰ ਅਸ- ਉਹੀ ਮੈਂ ਅੱਗੇ ਵੀ ਕਈ ਵਾਰੀ ਬੋਲਦਾ, ਆਪਾਂ ਨੂੰ ਸਰਕਾਰਾਂ ਨੇ ਇਹ ਯੂਜ ਵੀ ਕੀਤਾ, ਹਨਾ।
ਜੀ
ਜਿਵੇਂ ਆਪਣੇ ਇੰਡੀਆ ਗੌਰਮੈਂਟ ਨੂੰ ਆਪਣੀ ਝੋਨੇ ਕਣਕ ਦੀ ਉਦੋਂ ਜ਼ਰੂਰਤ ਸੀਗੀ, ਹਨਾ, ਅਨਾਜ ਦੀ ਜ਼ਰੂਰਤ ਸੀ ਇੰਡੀਆ, ਉਦੋਂ ਉਹਨਾਂ ਨੇ ਆਪਾਂ ਨੂੰ ਇਹਨੂੰ ਜ਼ਿਆਦਾ ਪੈਦਾਵਾਰ ਵਧਾਉਣ ਵਾਸਤੇ ਕੋਈ ਜ਼ਹਿਰ ਆਪਾਂ ਆਪਦੇ ਘਰਾਂ 'ਚ ਤਾਂ ਪੈਦਾ ਨਹੀਂ ਨਾ ਕੀਤਾ।
ਜੀ ਜੀ ਬਿਲਕੁਲ
ਜੇ ਸਰਕਾਰਾਂ ਨੇ ਦਿੱਤਾ ਤਾਂ ਆਪਾਂ ਫੇਰ ਹੀ ਪਾਇਆ ਨਾ।
ਜੀ।
ਉਹਨੂੰ ਸਰਕਾਰ ਨੂੰ ਜ਼ਰੂਰਤ ਸੀ ਵੀ ਇਹਦੀ ਪੈਦਾਵਾਰ ਵਧਾਈ ਜਾਵੇ। ਅਸੀਂ ਉਹਨੂੰ ਯੂਜ ਕਰ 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 ਕਰਕੇ ਅਸੀਂ ਹਿੱਕ ਦੇ ਜ਼ੋਰ ਨਾਲ, ਆਪਾਂ ਕਹਿੰਦੇ ਹਾਂ ਅਸੀਂ ਆਪਦੀ ਜ਼ੋਰ ਨਾਲ ਖੇਤੀ ਕਰਕੇ ਵਾਹਣਾਂ ਨੂੰ ਪੱਧਰ ਕੀਤਾ। ਜੋ ਡਰਿਪ ਇਰੀਗੇਸ਼ਨ ਅੱਜ ਕੀਤਾ ਹੋਇਆ ਹੈ, ਇਹ ਅੱਜ ਤੋਂ ਪੰਜਾਹ ਸਾਲ ਪਹਿਲਾਂ ਦਾ ਹੋਣਾ ਚਾਹੀਦਾ ਸੀਗਾ।
ਜੀ ਜੀ
ਸਾਨੂੰ ਇਹ ਕੋਈ ਖੇਤ ਇੱਧਰੋਂ ਉੱਧਰੋਂ ਚੱਕਣ ਦੀ ਲੋੜ ਨਹੀਂ ਸੀ। ਅੱਜ ਸਾਡੇ ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਫਰੂਟ ਹੁੰਦਾ।
ਕਿਆ
ਅਸੀਂ ਐਕਸਪੋਰਟ ਤੱਕਰ ਕਰਦੇ।
ਜੀ।
ਅੱਜ ਅਸੀਂ ਉਹ ਆਪਦੇ ਹੱਥੋਂ ਗਵਾ ਚੁੱਕੇ ਹਾਂ ਨਾ, ਜੋ ਕੁਦਰਤ ਨੂੰ ਕੁਦਰਤ ਨੇ ਸਾਨੂੰ ਦਿੱਤਾ ਸੀਗਾ ਉਹ ਅਸੀਂ ਗਵਾ ਚੁੱਕੇ ਹਾਂ।
ਹਾਂ,
ਫਿਰ ਵੀ ਅੱਜ ਵੀ ਮੈਂ ਇਹੀ ਅਪੀਲ ਕਰਦਾ ਵੀ ਸਾਨੂੰ ਸੰਭਲਣ ਦੀ ਜ਼ਰੂਰਤ ਹੈ, ਆਪਦੇ ਖੇਤਾਂ ਨੂੰ ਜ਼ਹਿਰਾਂ ਜ਼ਹਿਰਾਂ ਤੋਂ ਮੁਕਤ ਕਰੀਏ, ਅਸੀਂ ਔਰਗੈਨਿਕ ਖੇਤੀ ਦੇ ਵੱਲ ਵਧੀਏ, ਹੈ ਨਾ।
ਇੱਕ
ਅਤੇ ਹੁਣ ਤੁਸੀਂ ਮੇਰਾ ਖੇਤ ਦੇਖੋਗੇ, ਆਹ ਸਟ੍ਰਾਬੇਰੀ ਦਾ ਤੁਸੀਂ ਬੈੱਡ ਚੱਕ ਕੇ ਵੇਖੋ, ਥੱਲਿਓਂ ਰੂੰ ਵਰਗਾ ਤੁਹਾਨੂੰ ਮਹਿਸੂਸ ਹੋਏਗਾ ਨਾ।
ਠੀਕ ਹੈ,
ਅਤੇ ਝੋਨੇ ਵਾਲੇ ਖੇਤ ਚਲੇ ਜਾਓ, ਐਂ ਜਿਵੇਂ ਗੁੜ ਡਲੇ ਵੱਜੇ ਪਏ ਹੁੰਦੇ, ਇਸ ਤਰ੍ਹਾਂ ਮਹਿਸੂਸ ਹੁੰਦਾ ਨਾ। ਹਾਂ,
ਬਿਲਕੁਲ ਆਪਾਂ ਆਪਦੀ ਲਾਈਫ ਲਾਈਨ ਹੀ ਖਤਮ ਕਰੀ ਜਾਂਦੇ ਹਾਂ।
ਲਾਈਫ ਲਾਈਨ ਖਰਾਬ।
ਹੁਣ ਜਿਵੇਂ ਮੰਨ ਲਓ ਤੁਸੀਂ ਸਟ੍ਰਾਬੇਰੀ ਕਿੰਨੇ ਵਾਰੀ ਹੁੰਦੀ ਹੈ ਸਾਲ 'ਚ ਬਾਈ, ਮੰਨ ਲਓ ਇਹ ਵੀ ਥੋੜ੍ਹਾ ਜਿਹਾ ਦੱਸ ਦਿਓ ਵੀ ਜਿਵੇਂ ਆਹ ਖੇਤ ਹੈ, ਕਿੰਨੇ ਮਹੀਨਿਆਂ ਦੀ ਫਸਲ ਹੈ, ਕਿੰਨੇ ਮਹੀਨੇ ਤੁਹਾਨੂੰ ਪੈਸਾ ਜਿਹੜਾ ਹੈਗਾ ਲਗਾਤਾਰ ਦਿੰਦੀ ਹੈ, ਇਹ ਸਾਰੇ ਬਾਰੇ ਥੋੜ੍ਹੀ ਚੀਜ਼।
ਇਹ ਸਟ੍ਰਾਬੇਰੀ ਗੋਪੀ ਇਹ ਸਾਲ 'ਚ ਇੱਕ ਵਾਰੀ ਦੀ ਫਸਲ ਹੁੰਦੀ ਹੈ, ਕਰੀਬ ਇਹ ਸੱਤ ਕੁ ਮਹੀਨਿਆਂ ਦੀ ਕ੍ਰੌਪ ਹੈ।
ਜੀ
ਸਤੰਬਰ ਦੇ ਵਿੱਚ ਇਹਦੀ ਪਲਾਂਟੇਸ਼ਨ ਕੀਤੀ ਜਾਂਦੀ ਹੈ ਅਤੇ ਦਸੰਬ ਦਸੰਬਰ ਦੇ ਵਿੱਚ ਇਹਦੀ ਪ੍ਰੋਡਕਸ਼ਨ ਸ਼ੁਰੂ ਹੋ ਜਾਂਦੀ ਹੈ, ਤੜਾਈ ਸ਼ੁਰੂ ਹੋ ਜਾਂਦੀ ਹੈ।
ਜੀ।
ਦਸੰਬਰ ਤੋਂ ਲੈ ਕੇ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਇਹ ਫਿਰ ਇਹ ਸਾਰੀ ਇਹਦੀ ਤੜਾਈ ਚੱਲਦੀ ਹੈ ਅਤੇ ਇਹ ਪੂਰਾ ਇਹ ਇਹ ਸਾਡਾ ਇਹ ਪ੍ਰੋਸੈਸ ਇਸ ਤਰ੍ਹਾਂ ਚੱਲਦਾ ਰਿਹਾ।
ਤੇ ਜਿਵੇਂ ਮੰਨ ਲਓ ਹੁਣ ਮੰਨ ਲਓ ਸਟ੍ਰਾਬੇਰੀ ਤੋਂ ਬਾਅਦ ਫਿਰ ਕੀ ਲਾਉਂਗੇ ਖੇਤ ਦੇ ਵਿੱਚ ਅਗਲੀ ਫਸਲ?
ਹਾਂ, ਸਟ੍ਰਾਬੇਰੀ ਤੋਂ ਬਾਅਦ ਇਹ ਹੁੰਦਾ ਵੀ ਅਸੀਂ ਨਾ ਚੇਂਜ ਕਰਦੇ ਰਹਿੰਦੇ ਹਾਂ ਖੇਤ, ਜਿਵੇਂ ਇੱਕ ਸਾਲ 'ਚ ਦੋ ਤਿੰਨ ਸਾਲ ਸਟ੍ਰਾਬੇਰੀ ਲਾ ਦਿੱਤੀ ਹੈ ਤਾਂ ਉਹਨੂੰ ਅਸੀਂ ਅਗਲੇ ਸਾਲ ਵਾਸਤੇ ਛੱਡ ਕੇ ਜਿਵੇਂ ਜਿਹੜੇ ਨਵੇਂ ਖੇਤ 'ਚ ਸਟ੍ਰਾਬੇਰੀ ਲਾਉਣੀ ਹੈ ਅਤੇ ਉਹਦੇ 'ਚ ਅਸੀਂ ਇੰਟਰਕ੍ਰੋਪਿੰਗ ਵਿੱਚੇ ਕਰ ਦਿੰਦੇ ਹਾਂ।
ਜੀ।
ਸ਼ਿਮਲਾ ਤੁਸੀਂ ਉਹ ਆਪਣਾ ਉਹ ਖੇਤ 'ਚ ਦੇਖਿਆ ਸੀਗਾ ਆਪਾਂ, ਅਤੇ ਉਹਦੇ ਵਿੱਚ ਮਿਰਚ ਔਰ ਸ਼ਿਮਲਾ ਮਿਰਚ ਇਸ ਤਰ੍ਹਾਂ ਦੀ ਅਸੀਂ ਉਹ ਖੇਤੀ ਕੀਤੀ ਹੋਈ ਹੈ ਨਾ।
ਆਪਾਂ ਦਿਖਾ ਵੀ ਦਿੰਦੇ ਹਾਂ ਥੋੜ੍ਹਾ ਜਿਹਾ ਨਾਲ ਨਾਲ ਵੀ ਇੱਧਰ ਜੀ। ਆ ਇਹ ਤੁਸੀਂ ਜਿਹੜੀ ਮੰਨ ਲਓ ਆ ਵਿੱਚ ਮਿਰਚਾਂ ਲੱਗੀਆਂ, ਇਹਨੂੰ ਕੀ ਤੁਹਾਡੀ ਟਰਮ ਕੀ ਯੂਜ਼ ਕੀਤੀ ਹੈ ਤੁਸੀਂ?
ਅਤੇ ਹਾਂ, ਇਹਦੇ ਵਿੱਚ ਆਹ ਮਿਰਚ ਲੱਗੀ ਹੋਈ ਹੈ ਨਾ, ਨਾਲ ਨਾਲ ਸਟ੍ਰਾਬੇਰੀ ਲੱਗੀ ਹੋਈ ਹੈ।
ਹਾਂਜੀ, ਠੀਕ ਹੈ,
ਇਹ ਜਦੋਂ ਤੱਕ ਸਾਡੀ ਇਹ ਸਟ੍ਰਾਬੇਰੀ ਖਤਮ ਹੋਊਗੀ ਅਤੇ ਉਦੋਂ ਤੱਕ ਇਹ ਫਿਰ ਇਹ ਮਿਰਚ ਦੀ ਸਾਡੀ ਇਹ ਖੇਤੀ ਇਹ ਮਿਰਚ ਸਟਾਰਟ ਹੋ ਜਾਏਗੀ, ਹੈ ਨਾ। ਅਤੇ ਇਹ ਫਿਰ ਸਾਡਾ ਜੂਨ ਜੁਲਾਈ ਤੱਕ ਇਹ ਪੂਰਾ ਇਹ ਪ੍ਰੋਸੈਸ ਚੱਲਦਾ ਰਹੂਗਾ ਅਤੇ ਇਸ ਖੇਤ ਦੇ ਵਿੱਚ ਅਗਲੇ ਸਾਲ ਅਸੀਂ ਦੁਬਾਰਾ ਫਿਰ ਸਟ੍ਰਾਬੇਰੀ ਲਾਵਾਂਗੇ। ਹਾਂ,
ਬਿਲਕੁਲ। ਤੁਸੀਂ ਇਹਨੂੰ ਇੰਟਰਮਿਕਸਿੰਗ ਕੀ ਕਹਿੰਦੇ ਦੱਸੇ?
ਇੰਟਰਕ੍ਰੋਪਿੰਗ ਬੋਲਿਆ ਜਾਂਦਾ। ਹਾਂ ਹਾਂ।
ਇੰਟਰਕ੍ਰੋਪਿੰਗ। ਤੁਸੀਂ ਦੇਖ ਲਓ ਵੀ ਨਾਲ ਸਟ੍ਰਾਬੇਰੀ ਪਈ ਹੈ, ਜਦੋਂ ਸਟ੍ਰਾਬੇਰੀ ਖਤਮ ਹੋਣੀ ਹੈ ਤੇ ਨਾਲ ਦੇ ਨਾਲ ਉਦੋਂ ਨੂੰ ਮਿਰਚਾਂ ਨੇ ਜਿਹੜਾ ਹੈਗਾ ਆਪਦਾ ਫਲ ਦੇਣਾ ਸ਼ੁਰੂ ਕਰ ਦੇਣਾ। ਸੋ ਉਹੀ ਗੱਲ ਆ ਵੀ ਹੈ ਤਾਂ ਖੇਤੀ ਧੰਦਾ ਵਾਧੇ ਦਾ ਤੇ ਘਾਟੇ ਦਾ, ਜੋ ਸਹੀ ਸਹੀ ਅੱਜ ਅੱਜ ਦੀ ਘੜੀ ਕੀ ਹੈ
ਨਹੀਂ, ਖੇਤੀ ਕਦੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਤਮ ਖੇਤੀ ਕਿਹਾ।
ਜੀ।
ਉੱਤਮ ਖੇਤੀ ਉਹਨਾਂ ਨੇ ਕਿਹਾ ਤਾਂ ਕੋਈ ਉਹ 'ਚ ਕੋਈ ਹੈ ਉਹਨਾਂ ਉਹ ਜੇ ਉਹ ਆਪਣੇ ਸਾਰੀ ਦੁਨੀਆ ਘੁੰਮ ਕੇ ਸਾਰਾ ਉਹ ਅਵਤਾਰ ਸੀਗੇ ਨਾ, ਉਹਨਾਂ ਨੇ ਉੱਤਮ ਖੇਤੀ ਮੱਧਮ ਵਪਾਰ ਨੀਚ ਨੌਕਰੀ, ਉਹਨਾਂ ਨੇ ਇਹ ਗੱਲ ਜੇ ਕਹੀ ਹੈ ਤਾਂ ਕਿਸੇ ਉਹ ਗੱਲ ਨਾਲ ਹੀ ਕਹੀ ਹੈ।
ਉਹਨਾਂ ਨੇ ਸਾਰੀ ਦੁਨੀਆ ਘੁੰਮ ਕੇ ਜੀ। ਹਾਂ,
ਖੇਤੀ ਤੋਂ ਸਿਵਾਏ ਸਾਡਾ ਰੁਜ਼ ਕੋਈ ਵੀ ਕਿਸੇ ਵੀ ਕਿਸੇ ਵੀ ਧਰਤੀ 'ਤੇ ਆਏ ਮਨੁੱਖ ਦਾ ਗੁਜ਼ਾਰਾ ਨਹੀਂ ਹੈ। ਜੇ ਖੇਤਾਂ ਦੇ ਵਿੱਚ ਹੋਏਗਾ ਸਾਡਾ ਪੇਟ ਢਿੱਡ ਭਰੇਗਾ, ਹੈ ਨਾ। ਖੇਤੀ ਇੱਕ ਉੱਤਮ ਖੇਤੀ।
ਤੁਹਾਡਾ ਆਪਦਾ ਤਜਰਬਾ ਰਿਹਾ ਬਾਈ ਇਸ ਕਾਰਨ ਵੀ ਮੰਨ ਲਾ ਵੀ ਤੇਰੇ ਹਿਸਾਬ ਨਾਲ ਖੇਤੀ ਜਿਹੜਾ ਕਰਦੇ ਬੰਦਾ ਚਿੱਟੇ ਕੱਪੜੇ ਪਾ ਸਕਦਾ? ਕਿਉਂਕਿ ਸਾਡੇ ਬੰਦੇ ਇਹ ਵੀ ਕਹਿੰਦੇ ਵੀ ਯਾਰ ਜੇ ਖੇਤੀ ਵੀ ਯਾਰ ਉਹ ਕਿੱਥੇ ਯਾਰ ਮੂੰਹ ਕਾਲੇ ਹੋ ਜਾਣਗੇ ਤੇ ਫਾਇਦਾ ਨਹੀਂ ਲੱਗਦਾ, ਇਦੋਂ ਚੰਗਾ ਬਾਹਰ ਜਾ ਵੜ ਕੇ ਉੱਥੇ ਬਰਫਾਂ ਦੇ ਵਿੱਚ ਘੱਟੋ ਘੱਟ, ਚਾਹੇ ਭਾਵੇਂ ਵੈਸੇ ਤਾਂ ਬੰਦੇ ਔਖੇ ਆ, ਪਰ ਅਗਲਾ ਕਹਿੰਦਾ ਯਾਰ ਚਲੋ ਰੰਗ ਤਾਂ ਗੋਰਾ ਨਿਕਲਿਆ ਰਹੇ।
ਨਹੀਂ ਗੁਰਪ੍ਰੀਤ, ਇੱਕ ਗੱਲ ਹੈ ਵੀ ਜੇ ਤੁਸੀਂ ਚਿੱਟੇ ਕੱਪੜੇ ਪਾ ਕੇ ਤੇ ਡਾਕਟਰਾਂ ਦੇ ਚੱਕਰ ਹੀ ਕੱਢਣੇ ਆ ਤਾਂ ਉਹਦੇ ਨਾਲ ਤੁਹਾਨੂੰ ਮੈਲੇ ਕੱਪੜੇ ਕੀ ਕਹਿੰਦੇ ਆ।
ਹਾਂ ਬਿਲਕੁਲ
ਜੇ ਇਹ ਸਰੀਰ ਸਾਡਾ ਇੱਕ ਮਿੱਟੀ ਹੈ, ਇਹਨੇ ਇੱਕ ਦਿਨ ਮਿੱਟੀ ਹੋਣਾ, ਮਿੱਟੀ ਦੇ ਵਿੱਚ ਮਿਲਣਾ, ਤੇ ਜੇ ਸਾਨੂੰ ਮਿੱਟੀ ਲੱਗਦੀ ਹੈ ਤਾਂ ਉਹ ਮਿੱਟੀ ਇੱਕ ਸਾਡੀ ਮਿੱਟੀ, ਸਾਡੀ ਧਰਤੀ ਸਾਡੀ ਮਾਂ ਹੈ ਯਾਰ, ਹੈਂ।
ਜੀ ਜੀ ਜੀ।
ਫਿਰ ਸਾਨੂੰ ਇਹਦੇ 'ਚ ਕੀ ਕਿਉਂ ਗੁਰੇਜ਼ ਕਰਨਾ ਚਾਹੀਦਾ? ਮੈਂ ਨਹੀਂ ਇਹ ਚਾਹੁੰਦਾ। ਮੈਂ ਤਾਂ ਜਦੋਂ ਵੀ ਮੇਰੇ ਖੇਤ ਦੇ ਵਿੱਚ ਕੋਈ ਵੀ ਮੈਨੂੰ ਕੰਮ ਦਿੰਦਾ, ਮੈਂ ਪੜਕ ਦੇ ਹੱਥ ਪਾ ਲੈਣਾ। ਆਪਾਂ ਕਦੇ ਗੁਰੇਜ਼ ਨਹੀਂ ਕੀਤਾ ਇਸ ਗੱਲ ਤੋਂ। ਅਤੇ ਇਹ ਸਾਡੀ ਧਰਤੀ ਸਾਡੀ ਮਾਤਾ ਹੈ, ਇਹਨੂੰ ਪਿਆਰ ਕਰੋ ਅਤੇ ਇਹਦਾ ਸਤਿਕਾਰ ਕਰੋ।
ਆਖਰ ਦੇ ਵਿੱਚ ਲੋਕ ਇਹ ਵੀ ਕਹਿ ਦੇਣਗੇ ਯਾਰ ਵੀ ਲੇਬਰ ਨਹੀਂ ਮਿਲਦੀ ਪਿੰਡਾਂ ਦੇ ਵਿੱਚ, ਤੁਹਾਨੂੰ ਇਹ ਚੀਜ਼ ਦੀ ਦਿੱਕਤ ਆਉਂਦੀ ਹੈ?
ਨਹੀਂ, ਇਹ ਆਪਾਂ ਜੇ ਤੁਸੀਂ ਸਹੀ ਤਰੀਕੇ ਨਾਲ ਕੰਮ ਕਰਦੇ ਆ ਤਾਂ ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ। ਕੰਮ ਤੁਸੀਂ ਵੀ ਵੇਖ ਰਹੇ ਆ ਪਿੰਡਾਂ ਦੇ ਵਿੱਚ ਕੰਮ ਨਹੀਂ ਮਿਲ ਰਿਹਾ ਨਾ। ਹੁਣ ਮੈਂ ਹਾਂ ਇੱਕ ਗੱਲ ਮੈਂ ਹੋਰ ਸੱਚ ਕਹਿਣੀ ਚਾਹੁੰਦਾ, ਜਿਵੇਂ ਨਰੇਗਾ ਵਰਗੀ ਗੌਰਮੈਂਟ ਨੇ ਚਲਾਏ ਹੋਏ ਆ ਨਾ, ਉਹ ਵੀ ਮੈਂ ਇੱਕ ਗੌਰਮੈਂਟ ਮੂਹਰੇ ਅਰਜ਼ ਕਰਨੀ ਚਾਹੁੰਦਾ ਵੀ ਜਿਹੜੇ ਸਾਡੇ ਵਰਗੇ ਫਾਰਮਰ ਆ ਜਿਹੜੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ ਨਾ, ਇਹਨਾਂ ਦੀ ਇਨਕਮ ਦੁੱਗਣੀ ਕਿਵੇਂ ਹੋ ਸਕਦੀ ਹੈ?
ਜੀ ਜੀ ਜੀ
ਅਸੀਂ ਆਪਦੀ ਪ੍ਰੋਪਰ ਇਹਨਾਂ ਨੂੰ ਜੋ ਮਿਹਨਤ ਆ ਉਹ ਦੇ ਰਹੇ ਹਾਂ।
ਜੀ।
ਜੇ ਨਰੇਗਾ ਨੂੰ ਸਾਡੇ ਨਾਲ ਜੋੜ ਦਿੱਤਾ ਜਾਵੇ ਤਾਂ ਇਹਨਾਂ ਦੀ ਇਨਕਮ ਦੁੱਗਣੀ ਹੋ ਸਕਦੀ ਹੈ।
ਹਾਂ, ਨਰੇਗਾ ਨਾਲੇ ਨਰੇਗਾ ਦੇ ਪੈਸੇ ਨਾਲ ਤੁਸੀਂ ਦੇਵੇ
ਹਾਂ, ਨਾਲੇ ਨਰੇਗਾ ਦੇ ਪੈਸੇ ਇਹਨਾਂ ਨੂੰ ਮਿਲਣ, ਨਾਲੇ ਅਸੀਂ ਦੇਈਏ, ਨਾਲੇ ਸਾਡਾ ਕੰਮ ਨਾ ਰੁਕੇ।
ਜੀ,
ਜਦੋਂ ਨਰੇਗਾ ਦੀ ਇਹਨਾਂ ਦਾ ਕੰਮ ਚੱਲ ਪੈਂਦਾ ਤਾਂ ਇਹ ਉਧਰ ਨੂੰ ਫਿਰ ਇਹਨਾਂ ਨੂੰ ਜਾਣਾ ਜਾਣਾ ਪੈਂਦਾ, ਨਾਲੇ ਸਾਡੇ ਕੰਮ 'ਚੋਂ ਸਾਨੂੰ ਵਿਘਨ ਪੈਂਦਾ ਨਾ।
ਈਜ਼ੀ ਲੱਗਦਾ ਤੇ ਵਿਘਨ ਪੈਂਦਾ ਫਿਰ।
ਮੈਂ ਗੌਰਮੈਂਟ ਮੇਰੇ ਇਹ ਆਪਣੀ ਬੇਨਤੀ ਕਰਦਾ ਵੀ ਇਹਨਾਂ ਨੂੰ ਸਾਡੇ ਨਾਲ ਜੋੜ ਕੇ ਨਾਲ ਤਾਂ ਇਹਨਾਂ ਦੀ ਇਨਕਮ ਦੁੱਗਣੀ ਕਰੋ, ਨਾਲੇ ਸਾਨੂੰ ਸਹੀ।
ਚਲੋ, ਤੇ ਨਾਲ ਜਿਹੜਾ ਇਹ ਵਿੱਚ ਇਸ ਕਾਰਨ ਇਹ ਵੀ ਥੋੜਾ ਦੇਖਿਆ, ਇਹ ਤੁਸੀਂ ਮੈਨੂੰ ਲੱਗਦਾ ਯੂਨੀਵਰਸਿਟੀਆਂ ਦਾ ਐਕਸਪੈਰੀਮੈਂਟ ਕਰਦੀਆਂ, ਪਰ ਉਹ ਸਰਤਾਜ ਨੇ ਕਿਹਾ ਵੀ ਵੱਡੇ ਵੱਡੇ ਵਿਗਿਆਨੀ ਕਰ ਸਕਦੇ ਖੇਤੀ ਨਾਲ, ਤੇ ਇਹ ਵਿੱਚ ਜਿਹੜਾ ਹੈਗਾ ਆ ਬਾਹਲੇ ਜ਼ਿਆਦੇ ਹਰੇ ਪੱਤੇ ਆ ਸਟ੍ਰਾਬੇਰੀ ਦੇ, ਇਹ ਥੋੜੇ ਘੱਟ ਹੈ, ਇਹ ਕੀ ਸਿਸਟਮ ਹੈ?
ਹਾਂ, ਇਹ ਗੁਰਪ੍ਰੀਤ ਜਿਵੇਂ ਇਹ ਪਰਲਾ ਜਿਹੜਾ ਸਾਰਾ ਵੱਡਾ ਖੇਤ ਆ ਨਾ, ਇਹ ਇਹ ਵੈਰਾਈਟੀਆਂ ਹੁੰਦੀਆਂ ਸਟ੍ਰਾਬੇਰੀ ਦੀਆਂ।
ਹਾਂ
ਜਿਵੇਂ ਆਪਣਾ ਉਹ ਬਾਸਮਤੀ ਝੋਨਾ ਕਹਿ ਦਿੰਦੇ ਵੀ ਆਪਾਂ ਮੁੱਛਲ ਕਹਿ ਜਾਂਦਾ ਨਾ, ਇਹ ਉਸੇ ਤਰ੍ਹਾਂ ਇਹ ਵੈਰਾਈਟੀਆਂ ਬਣੀਆਂ ਹੋਈਆਂ ਨਾ।
ਹਾਂ, ਕੋਈ ਮੁੱਛਲ ਕਹਿੰਦਾ, ਕੋਈ ਕੀ ਆ ਗਿਆ, ਜੋ ਵੀ ਹੈਗਾ। ਅੱਛਾ
ਅਤੇ ਜਿਵੇਂ ਉਹ ਆਪਾਂ ਪੂਸਾ ਝੋਨਾ ਕਹਿ ਦਈਏ, ਉਹ ਪੂਸਾ ਝੋਨਾ ਲੱਗਿਆ ਹੋਇਆ ਸਾਰੀ, ਉਹ ਵਿੰਟਰ ਨਾਂ ਦੀ, ਵਿੰਟਰ ਡਾਊਨ ਨਾਮ ਦੀ ਵੈਰਾਈਟੀ ਆ ਉਹ ਸਾਰੀ, ਉਹ ਪੂਰੀ ਕਾਮਯਾਬ ਆ ਸਾਡੇ ਪੰਜਾਬ ਦੇ ਵਿੱਚ, ਜ਼ਿਆਦਾਤਰ ਅਸੀਂ ਉਹ ਹੀ ਲਾਉਣੇ ਆ।
ਠੀਕ ਠੀਕ ਹੈ,
ਇਹ ਜਿਹੜਾ ਖੇਤ ਤੁਸੀਂ ਦੇਖ ਰਹੇ ਇਹਦੇ ਵਿੱਚ ਅਸੀਂ ਅਲੱਗ-ਅਲੱਗ ਵੈਰਾਈਟੀਆਂ ਲਾਉਣੇ ਆ ਵੀ ਜਿਹੜੀ ਸਾਨੂੰ ਅਗ ਅਗਲੇ ਸਾਲਾਂ ਵਾਸਤੇ ਕਿਹੜੀ ਵੈਰਾਈਟੀ ਕਾਮਯਾਬ, ਕਿਹਦੀ ਪ੍ਰੋਡਕਸ਼ਨ ਚੰਗੀ ਰਹੂਗੀ, ਕਿਹੜੀ ਸਾਡੇ ਕਾਮਯਾਬ ਹੋਊਗੀ, ਉਹ ਇਸ ਤਰ੍ਹਾਂ ਅਸੀਂ ਸਰਚ ਕਰਦੇ ਰਹਿੰਦੇ ਹਾਂ ਅਤੇ ਇਹ ਉਸ ਤਰ੍ਹਾਂ ਇਹ ਸਰਚ ਵੈਰਾਈਟੀਆਂ ਸਾਰੀਆਂ ਲੱਗੀਆਂ ਹੋਈਆਂ।
ਪ੍ਰੋਡਕਸ਼ਨ ਕਿਹਦੀ ਚੰਗੀ ਹੈ ਮਤਲਬ। ਠੀਕ ਹੈ। ਸੋ ਜਿਸ ਕਾਰਨ ਅੰਤ ਤੇ ਕੀ ਕਹਿਣਾ ਚਾਹੋਗੇ, ਖਾਸ ਕਰਕੇ ਉਹ ਕਿਉਂਕਿ ਅੱਜ ਪੰਜਾਬੀਆਂ ਵਾਸਤੇ ਲਗਭਗ ਬਾਹਰ ਵੀ ਬੰਦ ਹੀ ਹੋ ਗਿਆ, ਕਿਉਂਕਿ ਕੈਨੇਡਾ ਜਦੋਂ ਅਮਰੀਕਾ ਵਾਲਿਆਂ ਨੇ ਤਿੰਨ ਚਾਰ ਜਹਾਜ਼ ਭੇਜਤੇ ਹੈ ਨਾ, ਬੰਦੇ ਦਿਲ 'ਚ ਸੱਟ ਜਾਂਦੇ ਆ ਵੀ ਯਾਰ ਹੁਣ ਬਾਹਰ ਵਾਲਾ ਤਾਂ ਸਾਡੇ ਰਸਤੇ ਬੰਦ ਹੋ ਗਏ, ਅੱਗੇ ਸਾਡੇ ਤਾਏ ਦਾ ਮੁੰਡਾ, ਚਾਚੇ ਦਾ ਮੁੰਡਾ ਸਾਰੇ ਜਾਂ ਭੂਆ ਦੇ ਸਾਰੇ ਜਾ ਵੜੇ ਬਾਹਰ ਹੈ ਨਾ, ਵੀ ਯਾਰ ਉਹਨਾਂ ਜਿਹੜੇ ਕਿਉਂਕਿ ਜੇ ਪੰਜਾਹ ਲੱਖ ਰੁਪਈਆ ਕਿਤੇ ਲਾਉਂਦੇ ਆ, ਕਿਸੇ ਫੜ ਕੇ ਲਾਉਂਦੇ ਆ, ਤੇ ਕੀ ਮੰਨ ਲਾ ਇਹਦੇ ਬਾਰੇ ਕੀ ਕਹਿਣਾ ਚਾਹੇਗਾ ਉਹਨਾਂ ਲੋਕਾਂ ਨੂੰ?
ਬਿਲਕੁਲ। ਨਹੀਂ, ਮੈਂ ਤਾਂ ਖਾਸ ਕਰਕੇ ਛੋਟੇ ਫਾਰਮਰ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਉਹ ਇਸ ਤਰ੍ਹਾਂ ਦੀਆਂ ਖੇਤੀਆਂ ਸ਼ੁਰੂ ਕਰਨ, ਆਪਦੀ ਉਹ ਸੇਲ ਵੀ ਸ਼ੁਰੂ ਕਰਨ ਨਾਲ।
ਜੀ ਜੀ
ਜਿਵੇਂ ਤੁਸੀਂ ਦੇਖ ਰਹੇ ਆ, ਮੇਰੀ ਵੀ ਉਹ ਦੁਕਾਨ ਲੱਗੀ ਹੋਈ ਆ ਨਾ, ਮੈਂ ਖੁਦ ਖੁਦ ਜਾ ਕੇ, ਹਾਂ
ਹਾਂ, ਤੁਸੀਂ ਦੇਖ ਲਓ ਵੀ ਐਡਾ ਫਾਰਮਰ ਹੋ ਕੇ ਪੰਦਰਾਂ ਕਿੱਲੇ ਚ ਜਿਹੜਾ ਹੈਗਾ ਲਗਾਤਾਰ ਲਾਉਂਦਾ, ਲਗਭਗ ਆਪਾਂ ਗੱਲ ਕਰੀਏ ਜੇ ਪੂਰੀ ਟਰਨਓਵਰ ਦੀ ਗੱਲ ਕਰੀਏ ਤਾਂ ਕਰੋੜ ਤੋਂ ਉੱਪਰ ਦੇ, ਤੇ ਇਹ ਵੀ ਆਪਦੀ ਜਿਹੜਾ ਹੈਗਾ ਦੁਕਾਨ ਲਾ ਕੇ ਉੱਥੇ ਸੇਲ ਕਰਦਾ।
ਹਾਂ ਮੈਂ ਨਹੀਂ ਖੁਦ ਵੀ ਖੁਦ ਵੀ ਜਾ ਕੇ ਆਪਦਾ ਸੇਲ ਕਰਨ ਲੱਗ ਪੈਂਦਾ, ਕੋਈ ਉਸ ਵਿੱਚ ਆਪਾਂ ਨੂੰ ਸ਼ਰਮ ਮਹਿਸੂਸ ਨਹੀਂ ਹੁੰਦੀ।
ਜੀ
ਅਤੇ ਉਹਨਾਂ ਨੂੰ ਵੀ ਮੈਂ ਇਹ ਚਾਹੁੰਦਾ, ਜਿਹੜੇ ਬਾਹਰੋਂ ਵੀ ਇੰਪੋਰਟ ਹੋ ਕੇ ਆ ਰਹੇ ਆ, ਉਹਨਾਂ ਨੂੰ ਵੀ ਮੈਂ ਬੱਚਿਆਂ ਨੂੰ ਚਾਹੁੰਦਾ ਵੀ ਉਹ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਪੰਜਾਬ ਸਾਡਾ ਇੱਕ ਸੋਨੇ ਦੀ ਚਿੜੀ ਹੈ ਅਤੇ ਤੁਸੀਂ ਜੋ ਵੀ ਕੰਮ ਆਪਦੀ ਖੇਤੀ ਦੇ ਵਿੱਚ, ਆਪਦੀ ਧਰਤੀ ਦੇ ਉੱਤੇ ਕਰੋਗੇ, ਕਾਮਯਾਬ ਹੋਵੋਗੇ।
ਜੀ
ਇਸ ਤਰ੍ਹਾਂ ਦੀਆਂ ਖੇਤੀਆਂ ਵੱਲ ਸਾਨੂੰ ਵਧਣਾ ਚਾਹੀਦਾ ਅਤੇ ਨਾਲੇ ਤਾਂ ਅਸੀਂ ਆਪਦੀ ਤਰੱਕੀ ਕਰੀਏ, ਨਾਲੇ ਸਾਡੇ ਪੰਜਾਬ ਨੂੰ ਉੱਚਾ।
ਉੱਚਾ ਕਰਕੇ। ਹੁਣ ਦੇਖਿਆ ਜਾਂਦਾ ਬਹੁਤ ਸਾਰੇ ਪਿੰਡਾਂ, ਜਿਵੇਂ ਅਸੀਂ ਬਠਿੰਡੇ ਜਾਂ ਹੋਰ ਵੀ ਜਾਂਦੇ ਹਾਂ, ਤਾਂ ਹੁਣ ਕਾਫੀ ਕਿਸਾਨ ਆ ਜਾਂ ਪਿੰਡਾਂ ਵਾਲੇ ਉੱਥੇ ਜਾ ਕੇ ਆਪਦਾ ਬਿਜ਼ਨਸ ਸ਼ੁਰੂ ਕਰਦੇ, ਚਾਹੇ ਰੇਹੜੀਆਂ ਤੋਂ ਜਾਂ ਵੀ। ਇਹ ਇੱਕ ਚੰਗੀ ਪਹਿਲ ਆ ਜੇ ਖਾਸ ਕਰਕੇ ਜਦੋਂ ਮੰਨ ਲਓ ਜਸਕਰਨ ਵਰਗੇ ਵੱਡੇ ਫਾਰਮਰ ਵੀ ਜਦੋਂ ਸੜਕ ਤੇ ਖੜ ਕੇ ਭਾਵੇਂ ਘੰਟਾ ਹੀ ਵੇਚਦੇ ਆ, ਪਰ ਇੱਕ ਗੱਲ ਤਾਂ ਹੈ ਨਾ, ਇਹਨੂੰ ਦੇਖ ਕੇ ਅਗਲਾ ਕਹਿੰਦਾ ਜਸਕਰਨ ਵੇਚ ਸਕਦਾ, ਮੈਂ ਕਿਉਂ ਨਹੀਂ ਵੇਚ ਸਕਦਾ, ਨਹੀਂ ਤਾਂ ਮੇਰੇ ਵਰਗਾ ਸੋਚਦਾ ਪਿੰਡ ਵਾਲੇ ਕੀ ਕਹਿਣਗੇ, ਹਨਾ। ਪਰ ਸ਼ਾਇਦ ਮੈਨੂੰ ਲੱਗਦਾ ਹੁਣ ਜਿਹੜੇ ਬੰਦੇ ਡਿਪੋਰਟ ਹੋ ਕੇ ਵੀ ਆਏ ਆ, ਚਾਹੇ ਬਾਹਰੋਂ ਤੇ ਚਾਹੇ ਜਿਨ੍ਹਾਂ ਨੇ ਬਾਹਰ ਜਾਣ ਦੀ ਜਿਹਨਾਂ ਦੀ ਰੁਚੀ ਸੀ ਤੇ ਉਹ ਮਰ ਗਈ ਹੈ, ਉਹਨਾਂ ਨੂੰ ਜ਼ਰੂਰ ਪੰਜਾਬ ਦੇ ਵਿੱਚ ਇੱਕ ਵਾਰੀ ਆਪਦੀ ਕਿਸਮਤ ਅਜ਼ਮਾ ਕੇ ਦੇਖਣੀ ਚਾਹੀਦੀ ਹੈ, ਹਨਾ।
ਬਿਲਕੁਲ ਬਿਲਕੁਲ ਬਾਈ, ਕੋਈ ਨਿਰਾਸ਼ ਹੋ ਹੀ ਨਹੀਂ ਸਕਦਾ ਜੀ। ਜਿਹੜਾ ਸਾਡੀ ਧਰਤੀ ਨਾਲ ਜੁੜਿਆ ਹੋਇਆ ਵੀ ਕੋਈ ਵੀ ਮੈਂਬਰ ਹੈ ਨਾ ਸਾਡਾ ਯਾਰ, ਪੁਰਖ ਮਾਤਾ ਪਿਤਾ ਪੁਰਖੀ ਕਿੱਤਾ ਹੈ, ਉਹਦੇ ਵਿੱਚ ਅਸੀਂ ਫੇਲ ਕਿਵੇਂ ਹੋ ਜਾਂਗੇ?
ਬਿਲਕੁਲ ਬਿਲਕੁਲ।
ਨਹੀਂ ਹੋ ਸਕਦੇ।
ਸਾਡੇ
ਇਹ ਇਹ ਸਾਨੂੰ ਸਮਝਣ ਦੀ ਜ਼ਰੂਰਤ ਹੈ ਅਤੇ ਸਾਨੂੰ ਇੱਕ ਸੱਚੇ ਮਨ ਨਾਲ ਕਰਨ ਦੀ ਜ਼ਰੂਰਤ ਹੈ, ਹੈ ਨਾ।
ਇੱਕ ਇਹ ਵੀ ਆ ਯਾਰ, ਜੇ ਕਿਸਾਨ ਯੂਨੀਅਨ ਵੀ ਇੱਕ ਚੰਗਾ ਰੋਲ ਅਦਾ ਕਰ ਸਕਦੇ। ਜੇ ਮੰਨ ਲਓ ਆਪਾਂ ਬਾਰਡਰ ਤੇ ਬਹਿੰਦੇ ਆ ਕਿਤੇ ਵੀ, ਚਾਹੇ ਹੁਣ ਵੀ ਖਨੌਰੀ ਤੇ ਬੈਠੇ ਆ, ਉੱਥੇ ਆਪਣੇ ਨੂੰ ਘੱਟੋ ਘੱਟ ਕਿਸਾਨ ਯੂਨੀਅਨ ਨੂੰ ਹਰੇਕ ਪਿੰਡ ਚੋਂ ਟਰਾਲੀ ਮਿਲਦੀ ਆ, ਤੇ ਜੇ ਕਿਸਾਨਾਂ ਨੂੰ ਥੋੜਾ ਕਹਿਣੇ ਬਾਈ ਤੁਸੀਂ ਇਕੱਠੇ ਹੋ ਕੇ ਪੰਜ ਸੱਤ ਬੰਦਿਆਂ ਨੇ ਖੇਤੀ ਕਰ ਰਹੇ ਆ, ਉਹਨਾਂ ਦਾ ਇਫੈਕਟ ਜ਼ਿਆਦਾ ਨਾ ਪਊਗਾ ਜੀ ਤੇ।
ਇਹ ਹਰ ਕੰਮ 'ਚ ਹੀ ਬਈ ਇਹ ਇਹ ਇਫੈਕਟ ਪਏਗਾ। ਉੱਥੇ ਵੀ ਜੇ ਅਸੀਂ ਇਕੱਠੇ ਹੋ ਕੇ ਬੈਠਾਂਗੇ ਤਾਂ ਤਾਂ ਹੀ ਸਾਡਾ ਇਫੈਕਟ ਪਏਗਾ ਨਾ।
ਜੀ
ਉੱਥੇ ਵੀ ਸਾਨੂੰ ਇਕੱਠੇ ਹੋਣ ਦੀ ਨਹੀਂ ਸਾਂ, ਜਿਹੜੇ ਸਾਡੇ ਹੱਕ ਹੈ ਉਹ ਸਾਨੂੰ ਲੈਣੇ ਚਾਹੀਦੇ ਆ।
ਉਹ ਤਾਂ ਲੈਣੀ ਹੈ ਬਿਲਕੁਲ,
ਹਾਂ, ਉਹਦੇ ਵਾਸਤੇ ਵੀ ਸਾਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਜ਼ਰੂਰਤ ਹੈ। ਹਾਂ, ਇਹਦੇ ਇਹ ਆਪਾਂ ਖੇਤੀ ਦੇ ਆਪਾਂ ਨੂੰ ਵੀ ਬਦਲਾਅ ਵੱਲ ਵੀ ਇਕੱਠਾ ਹੋ ਕੇ ਇੱਕ ਹੰਭਲਾ ਮਾਰਨ ਦੀ ਜ਼ਰੂਰਤ ਹੈ।
ਇਕੱਠੇ ਹੋ ਕੇ ਕਰ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਜਸਕਰਨ ਦੀ ਜਿਹੜੀ ਇਹ ਇੰਟਰਵਿਊ ਆ, ਉਹਦੀ ਜਿਹੜੀ ਜਰਨੀ ਆ, ਉਹ ਚੰਗੀ ਲੱਗੀ ਹੋਣੀ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸਾਨਾਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ। ਜਿਸ ਤਰ੍ਹਾਂ ਆਪਾਂ ਇਕੱਠੇ ਹੋ ਕੇ ਚਲੋ ਬਾਰਡਰਾਂ ਤੇ ਬੈਠੇ ਹਾਂ, ਪਰ ਜੇਕਰ ਪੰਜ ਸੱਤ ਕਿਸਾਨ ਇਕੱਠੇ ਹੋ ਕੇ ਆਪਦੀ ਖੇਤੀ ਕਰਨ, ਆਪਦੇ ਪ੍ਰੋਸੈਸਿੰਗ ਯੂਨਿਟ ਲਾਉਣ, ਚਾਹੇ ਡੇਅਰੀ ਫਾਰਮ ਦਾ ਧੰਦਾ ਕਰਨ, ਸਾਨੂੰ ਵੀ ਵਿਦੇਸ਼ਾਂ ਵਾਂਗੂ ਕੰਮ ਕਰਨਾ ਪੈਣਾ, ਠੀਕ ਹੈ, ਫੇਰ ਆਪਣੇ ਕਾਮਯਾਬੀ। ਨਹੀਂ ਆਪਾਂ ਲਗਾਤਾਰ ਕਾਰਪੋਰੇਟ ਕਾਰਪੋਰੇਟ ਕਰਕੇ ਇੱਕ ਚਲਾ ਤਾਂ ਸਕਦੇ ਹਾਂ। ਜਿਵੇਂ ਆਪਾਂ ਕਹੀਏ ਚੌਂਕੀਦਾਰ ਦਾ ਕੰਮ ਆ ਹੋਕਾ ਦੇਣਾ, ਚੌਂਕੀਦਾਰ ਕਹਿ ਸਕਦਾ ਵੀ ਭਾਈ ਤੁਹਾਡੇ ਤੇ ਹਮਲਾ ਹੋਊ ਹਮਲਾ ਹੋਊਗਾ, ਪਰ ਚੌਂਕੀਦਾਰ ਕਦੇ ਦਨਾਲੀ ਫੜ ਕੇ ਅੱਗੇ ਨਹੀਂ ਹੁੰਦਾ ਹੁੰਦਾ। ਉਵੇਂ ਇਹ ਗੱਲ ਆ ਕਿ ਸਾਡੇ ਕੋਲ ਹਜੇ ਸਮਾਂ, ਸਾਨੂੰ ਕਿਸਾਨਾਂ ਨੂੰ ਇਕੱਠੇ ਹੋ ਕੇ ਜਿਹੜੀ ਵੈਰਾਈਟੀ ਆ ਖੇਤੀ ਆ ਉਹ ਕਰਨੀ ਚਾਹੀਦੀ ਹੈ। ਹਾਂ, ਇਹ ਮੈਂ ਮੰਨਦਾ ਕਿ ਪੰਜਾਬ ਦੀ ਕਿਸਾਨੀ ਕਰਜ਼ੇ 'ਚ ਡੁੱਬੀ ਹੋਈ ਆ, ਸਰਕਾਰ ਨੂੰ ਨਾਲ ਸਾਥ ਦੇਣਾ ਚਾਹੀਦਾ, ਨਾ ਕਿ ਕਾਰਪੋਰੇਟ ਦਾ। ਬਣੇ ਰਹੋ gurpreet kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਇਸ ਕਰਨ।